Punjab 24x7 TV ਦੇ ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਕਰਦੇ ਹਾਂ ਸਵਾਗਤ। ਮੈਂ ਹਾਂ Harjit Singh Gill ਤੇ ਆਓ ਅੱਜ ਦੀਆਂ ਖਬਰਾਂ ਤੇ ਮਾਰਦੇ ਹਾਂ ਝਾਤ। ਸਭ ਤੋਂ ਪਹਿਲੀ ਇੱਕ ਮੰਦਭਾਗੀ ਖਬਰ ਜਿਹੜੀ ਭਾਰਤ ਤੋਂ ਆ ਰਹੀ ਹੈ, ਉਹ ਇਹ ਹੈ ਕਿ ਜੰਮੂ ਤੇ ਕਸ਼ਮੀਰ ਦੇ ਅਨੰਤਨਾਗ ਜ਼ਿਲ੍ਹੇ ਦੇ ਪ੍ਰਸਿੱਧ ਸੈਰ ਸਪਾਟਾ ਸਥਾਨ ਪਹਿਲਗਾਮ ਵਿਖੇ ਇੱਕ ਭਿਆਨਕ ਅੱਤਵਾਦੀ ਹਮਲਾ ਹੋਇਆ ਹੈ। ਇਸ ਹਮਲੇ ਵਿੱਚ 28 ਸੈਲਾਨੀਆਂ ਦੀ ਜਾਨ ਚਲੀ ਗਈ, ਜਦੋਂ ਕਿ ਕਈ ਹੋਰ ਜ਼ਖਮੀ ਹੋ ਗਏ। ਇੱਕ ਉੱਚ ਅਧਿਕਾਰੀ ਨੇ ਕਿਹਾ ਕਿ ਮ੍ਰਿਤਕਾਂ ਵਿੱਚ ਦੋ ਵਿਦੇਸ਼ੀ ਤੇ ਦੋ ਸਥਾਨਕ ਵਿਅਕਤੀ ਵੀ ਸ਼ਾਮਲ ਹਨ। ਅੱਤਵਾਦੀ ਸੰਗਠਨ ਦਾ ਰੈਸਿਸਟੈਂਟ ਫਰੰਟ, ਜਿਹੜਾ ਲਸ਼ਕਰ ਤੋਬਾ ਦਾ ਇੱਕ ਸਹਿਯੋਗੀ ਗਰੁੱਪ ਮੰਨਿਆ ਜਾਂਦਾ ਹੈ, TRF, ਉਹਨੇ ਹਮਲੇ ਦੀ ਜ਼ਿੰਮੇਵਾਰੀ ਲਈ ਹੈ। ਪੁਲਿਸ ਦੀ ਵਰਦੀ ਵਿੱਚ ਦੋ ਤੋਂ ਤਿੰਨ ਵਿਅਕਤੀਆਂ ਨੇ ਜਾਂ ਅੱਤਵਾਦੀਆਂ ਨੇ ਸੈਲਾਨੀਆਂ ਦੇ ਉੱਤੇ 50 ਤੋਂ ਵੱਧ ਗੋਲੀਆਂ ਚਲਾਈਆਂ। ਇਹ ਹਮਲਾ ਬੈਸਰਨ ਘਾਟੀ ਦੇ ਉੱਪਰਲੇ ਹਿੱਸੇ ਵਿੱਚ ਹੋਇਆ, ਜਿੱਥੇ ਅੱਤਵਾਦੀਆਂ ਨੇ ਅੰਨ੍ਹੇਵਾਹ ਗੋਲਾਬਾਰੀ ਕੀਤੀ। ਇਸ ਘਟਨਾ ਨੇ ਕਸ਼ਮੀਰ ਵਾਦੀ ਵਿੱਚ ਸੈਰ ਸਪਾਟਾ ਤੇ ਸੁਰੱਖਿਆ ਪ੍ਰਣਾਲੀ ਦੇ ਉੱਤੇ ਗੰਭੀਰ ਸਵਾਲ ਖੜ੍ਹੇ ਕਰ ਦਿੱਤੇ ਹਨ, ਖਾਸ ਕਰਕੇ ਜਦੋਂ ਅਮਰਨਾਥ ਯਾਤਰਾ ਸ਼ੁਰੂ ਹੋਣ ਵਾਲੀ ਹੈ। ਮੁੱਖ ਮੰਤਰੀ ਉਮਰ ਅਬਦੁੱਲਾ ਨੇ ਇਸ ਨੂੰ ਹਾਲ ਹੀ ਦੇ ਸਾਲਾਂ ਵਿੱਚ ਆਮ ਨਾਗਰਿਕਾਂ ਨੂੰ ਨਿਸ਼ਾਨਾ ਬਣਾਉਣ ਵਾਲਾ ਸਭ ਤੋਂ ਵੱਡਾ ਹਮਲਾ ਦੱਸਿਆ ਹੈ। ਇਹ ਵੀ ਦੱਸਿਆ ਗਿਆ ਹੈ ਕਿ ਇਸ ਹਮਲੇ ਵਿੱਚ ਕਈ ਲੋਕ ਜ਼ਖਮੀ ਹੋਏ ਹਨ। ਪਾਕਿਸਤਾਨ ਆਧਾਰਿਤ ਪਾਬੰਦੀਸ਼ੁਦਾ ਦਹਿਸ਼ਤਗਰਦੀ ਸਮੂਹ ਲਸ਼ਕਰ ਤੋਬਾ ਨਾਲ ਸੰਬੰਧਿਤ ਸਮੂਹ ਰੈਸਿਸਟੈਂਟ ਫਰੰਟ ਜਿਹੜਾ ਆ, TRF ਨੇ ਹਮਲੇ ਦੀ ਜ਼ਿੰਮੇਵਾਰੀ ਲੈ ਲਈ ਹੈ। ਅਧਿਕਾਰੀਆਂ ਨੇ ਕਿਹਾ ਹੈ ਕਿ ਸੰਭਵ ਹੈ ਕਿ ਅੱਤਵਾਦੀ ਸਮੂਹ ਜੰਮੂ ਦੇ ਕਿਸ਼ਤਵਾੜ ਤੋਂ ਪਾਰ ਹੋ ਕੇ ਦੱਖਣੀ ਕਸ਼ਮੀਰ ਦੇ ਕੋਕਰਨਾਗ ਰਾਹੀਂ ਬੈਸਰਨ ਘਾਟੀ ਪਹੁੰਚਿਆ ਹੋਵੇ। ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਸਾਊਦੀ ਅਰਬ ਦੇ ਦੌਰੇ ਤੇ ਗਏ ਹੋਏ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇਸ ਦਹਿਸ਼ਤੀ ਹਮਲੇ ਬਾਰੇ ਜਾਣਕਾਰੀ ਤੁਰੰਤ ਦਿੱਤੀ ਹੈ ਤੇ ਬਾਅਦ ਵਿੱਚ ਸਾਰੀਆਂ ਏਜੰਸੀਆਂ ਨਾਲ ਇੱਕ ਜ਼ਰੂਰੀ ਸੁਰੱਖਿਆ ਸਮੀਖਿਆ ਮੀਟਿੰਗ ਵਿੱਚ ਕਰਨ ਲਈ ਰਵਾਨਾ ਹੋ ਗਏ। ਸ਼੍ਰੀਨਗਰ ਪਹੁੰਚ ਗਏ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਐਕਸ ਦੇ ਉੱਤੇ ਇੱਕ ਪੋਸਟ ਵਿੱਚ ਲਿਖਿਆ, ਮੈਂ ਜੰਮੂ ਕਸ਼ਮੀਰ ਦੇ ਪਹਿਲਗਾਮ ਵਿੱਚ ਹੋਏ ਦਹਿਸ਼ਤੀ ਹਮਲੇ ਦੀ ਸਖਤ ਨਿੰਦਾ ਕਰਦਾ ਹਾਂ। ਉਹਨਾਂ ਲੋਕਾਂ ਪ੍ਰਤੀ ਸੰਵੇਦਨਾ ਜਿਨ੍ਹਾਂ ਨੇ ਆਪਣੇ ਅਜ਼ੀਜ਼ਾਂ ਨੂੰ ਗੁਆ ਦਿੱਤਾ ਹੈ। ਮੈਂ ਪ੍ਰਾਰਥਨਾ ਕਰਦਾ ਹਾਂ ਕਿ ਜ਼ਖਮੀ ਜਲਦੀ ਤੋਂ ਜਲਦੀ ਠੀਕ ਹੋ ਜਾਣ। ਪ੍ਰਭਾਵਿਤ ਲੋਕਾਂ ਨੂੰ ਹਰ ਸੰਭਵ ਸਹਾਇਤਾ ਪ੍ਰਦਾਨ ਕੀਤੀ ਜਾ ਰਹੀ ਹੈ। ਸ਼੍ਰੀ ਮੋਦੀ ਨੇ ਕਿਹਾ ਕਿ ਇਸ ਘਿਨਾਉਣੇ ਕਾਰੇ ਦੇ ਪਿੱਛੇ ਜਿਹੜੇ ਲੋਕ ਹਨ, ਉਹਨਾਂ ਨੂੰ ਨਿਆਂ ਦੇ ਕਟਹਿਰੇ ਵਿੱਚ ਖੜ੍ਹਾ ਕੀਤਾ ਜਾਏਗਾ। ਉਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ। ਉਹਨਾਂ ਦੇ ਮਾੜੇ ਇਰਾਦੇ ਕਦੇ ਵੀ ਸਫਲ ਨਹੀਂ ਹੋਣ ਦਿੱਤੇ ਜਾਣਗੇ। ਅੱਤਵਾਦ ਨਾਲ ਲੜਨ ਦਾ ਸਾਡਾ ਇਰਾਦਾ ਅਟੱਲ ਹੈ ਅਤੇ ਇਹ ਹੋਰ ਵੀ ਮਜ਼ਬੂਤ ਹੋਵੇਗਾ। ਉਧਰ ਮੁੱਖ ਮੰਤਰੀ ਅਬਦੁੱਲਾ ਨੇ ਕਿਹਾ ਹੈ ਕਿ ਮੌਤਾਂ ਦੀ ਗਿਣਤੀ ਦਾ ਹਾਲੇ ਪੂਰੀ ਤਰ੍ਹਾਂ ਪਤਾ ਨਹੀਂ ਲੱਗਾ। ਅਬਦੁੱਲਾ ਨੇ ਐਕਸ ਤੇ ਕੀਤੀ ਇੱਕ ਪੋਸਟ ਵਿੱਚ ਕਿਹਾ ਕਿ ਹਮਲਾ ਹਾਲ ਹੀ ਦੇ ਸਾਲਾਂ ਦੌਰਾਨ ਆਮ ਲੋਕਾਂ ਤੇ ਕੀਤੇ ਗਏ ਸਾਰੇ ਹਮਲਿਆਂ ਨਾਲੋਂ ਕਿਤੇ ਵੱਡਾ ਹੈ।
ਹਮਲਾ ਸੈਲਾਨੀਆਂ ਦੇ ਪਸੰਦੀਦਾ ਘੁੰਮਣ ਫਿਰਨ ਦੀ ਥਾਂ ਬੈਸਟਨ ਘਾਟੀ ਵਿੱਚ ਬਾਅਦ ਦੁਪਹਿਰ 3 ਵਜੇ ਦੇ ਕਰੀਬ ਹੋਇਆ। ਉੱਥੇ ਸਿਰਫ ਪੈਦਲ ਜਾਂ ਘੋੜਿਆਂ ਰਾਹੀਂ ਪਹੁੰਚਿਆ ਜਾ ਸਕਦਾ ਹੈ। ਉਹ ਕੋਈ 100 ਕਿਲੋਮੀਟਰ ਇਹ ਅੱਗੇ ਦੱਸਿਆ ਜਾ ਰਿਹਾ ਹੈ ਸ਼੍ਰੀਨਗਰ ਤੋਂ। ਉੱਥੇ ਸਵੇਰੇ ਸੈਲਾਨੀਆਂ ਦਾ ਇੱਕ ਟੋਲਾ ਘੁੰਮਣ ਗਿਆ ਸੀ। ਉੱਥੇ ਮੌਜੂਦ ਕੁਝ ਲੋਕਾਂ ਨੇ ਦੱਸਿਆ ਕਿ ਅਚਾਨਕ ਹੋਈ ਗੋਲਾਬਾਰੀ ਕਾਰਨ ਹਫੜਾ ਦਫੜੀ ਮੱਚ ਗਈ ਅਤੇ ਹਰ ਕੋਈ ਰੋਂਦਾ ਤੇ ਚੀਕਦਾ ਹੋਇਆ ਇੱਧਰ ਉੱਧਰ ਭੱਜਣ ਲੱਗ ਪਿਆ। ਆਮ ਤੌਰ ਤੇ ਵੇਖਿਆ ਜਾਂਦਾ ਹੈ ਕਿ ਜਿਹੜੇ ਇਹ ਸ਼੍ਰੀਨਗਰ ਵਿੱਚ ਅੱਤਵਾਦੀ ਨੇ, ਉਹ ਸੈਲਾਨੀਆਂ ਦੇ ਉੱਤੇ ਹਮਲਾ ਨਹੀਂ ਕਰਦੇ। ਇੱਕਾ ਦੁੱਕਾ ਹਮਲੇ ਅਮਰਨਾਥ ਯਾਤਰਾ ਤੇ ਜ਼ਰੂਰ ਹੋਏ ਹਨ, ਪਰ ਕਿਉਂਕਿ ਜਿਹੜਾ ਟੂਰਿਜ਼ਮ ਹੈ ਉਹ ਰੀੜ੍ਹ ਦੀ ਹੱਡੀ ਹੈ ਸ਼੍ਰੀਨਗਰ ਵਾਦੀ ਦੇ ਏਰੀਏ ਦੀ, ਸੋ ਇਸ ਕਰਕੇ ਉਹ ਇਹ ਗੱਲ ਨੂੰ ਬੜੇ ਧਿਆਨ ਨਾਲ ਵੇਖਿਆ ਜਾ ਰਿਹਾ ਹੈ ਕਿ ਅਗਰ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਣਗੀਆਂ ਤੇ ਜਿਹੜੇ ਆਮ ਕਸ਼ਮੀਰੀ ਨੇ ਉਹਨਾਂ ਦੀ ਰੋਜ਼ੀ ਰੋਟੀ ਦੇ ਉੱਤੇ ਬਹੁਤ ਜ਼ਿਆਦਾ ਭਾਰੀ ਅਸਰ ਹੋਏਗਾ। ਇਸ ਕਰਕੇ ਅੱਤਵਾਦੀਆਂ ਨੂੰ ਉੱਥੋਂ ਦੇ ਸਥਾਨਕ ਲੋਕਾਂ ਦਾ ਵਿਰੋਧ ਵੀ ਜਿਹੜਾ ਉਹ ਝੇਲਣਾ ਪੈ ਸਕਦਾ ਹੈ। ਅਗਲੀ ਖਬਰ ਆਪਾਂ ਕਰਦੇ ਹਾਂ ਕੈਨੇਡਾ ਦੀ ਇਲੈਕਸ਼ਨ ਦੀ। ਲੌਂਗ ਵੀਕਐਂਡ ਲੰਘਿਆ ਤੇ ਇਹਦੇ ਕਾਰਨ ਸ਼ੁੱਕਰਵਾਰ ਵਾਲੇ ਦਿਨ ਐਡਵਾਂਸ ਪੋਲ ਵਿੱਚ ਰਿਕਾਰਡ ਗਿਣਤੀ ਵਿੱਚ ਕੈਨੇਡੀਅਨ ਲੋਕਾਂ ਨੇ ਵੋਟਾਂ ਪਾਈਆਂ। ਹਾਲਾਂਕਿ VOTING ਸ਼ੁਰੂ ਹੋ ਗਈ ਹੈ, ਪਰ ਸਾਰੀਆਂ ਪਾਰਟੀਆਂ ਨੇ ਪੂਰੀ ਤਰ੍ਹਾਂ ਆਪਣੇ ਖਰਚੇ ਵਾਲੇ ਪਲੇਟਫਾਰਮ ਜਾਰੀ ਨਹੀਂ ਕੀਤੇ। ਐਤਵਾਰ ਵਾਲੇ ਦਿਨ ਲਿਬਰਲ ਨੇਤਾ ਮਾਰਕ ਕਾਰਨੀ ਨੇ ਸਾਰੇ ਮੈਰੀਟਾਈਮ ਸੂਬਿਆਂ ਵਿੱਚ ਰੁਕ ਕੇ ਪ੍ਰਚਾਰ ਕੀਤਾ। ਸਵੇਰੇ ਸ਼ਾਰਟਰ ਟਾਊਨ PEI ਵਿੱਚ ਉਹਨਾਂ ਨੇ ਆਪਣੇ ਕੁਝ ਸਿਹਤ ਸੰਭਾਲ ਵਾਅਦਿਆਂ ਨੂੰ ਦੁਹਰਾਇਆ ਤੇ ਅਮਰੀਕਾ ਵਿੱਚ ਅਭਿਆਸ ਕਰ ਰਹੇ ਕੈਨੇਡੀਅਨ ਡਾਕਟਰਾਂ ਨੂੰ ਘਰ ਵਾਪਸ ਆਉਣ ਲਈ ਉਤਸ਼ਾਹਿਤ ਕੀਤਾ। ਟੋਰਾਂਟੋ ਵਿੱਚ ਕੰਜ਼ਰਵੇਟਿਵ ਨੇਤਾ ਪੀਅਰ ਪੋਲੀਵਰ ਨੇ 5 ਸਾਲਾਂ ਦੇ ਵਿੱਚ 2.3 ਮਿਲੀਅਨ ਨਵੇਂ ਘਰ ਬਣਾਉਣ ਦੀ ਆਪਣੀ ਯੋਜਨਾ ਬਾਰੇ ਗੱਲ ਕੀਤੀ। NDP ਨੇਤਾ ਜਗਮੀਤ ਸਿੰਘ ਵੈਨਕੂਵਰ ਆਈਲੈਂਡ ਦਾ ਦੌਰਾ ਕੀਤਾ, ਜਿੱਥੇ ਉਹਨਾਂ ਨੇ ਸਾਰੀਆਂ ਜ਼ਰੂਰੀ ਦਵਾਈਆਂ ਨੂੰ ਕਵਰ ਕਰਨ ਲਈ ਫਾਰਮਾ ਕੇਅਰ ਦੇ ਵਿਸਥਾਰ ਕਰਨ ਲਈ ਜ਼ੋਰ ਦੇਣ ਦਾ ਵਾਅਦਾ ਕੀਤਾ। ਲਿਬਰਲ ਅਤੇ NDP ਪਾਰਟੀਆਂ ਨੇ ਹਫ਼ਤੇ ਦੇ ਅੰਤ ਵਿੱਚ ਆਪਣੇ ਖਰਚ ਵਾਲੇ ਪਲੇਟਫਾਰਮ ਜਾਰੀ ਕਰ ਦਿੱਤੇ ਸਨ, ਪਰ ਜਿਹੜੀ ਕੰਜ਼ਰਵੇਟਿਵ ਪਾਰਟੀ ਦੇ ਪੋਲੀਵਰ ਨੇ ਕਿਹਾ ਕਿ ਉਹ ਵੀ ਆਪਣੇ ਇਹ ਸਾਰੇ ਜਿਹੜੇ ਖਰਚੇ ਵਾਲੇ ਪਲੇਟਫਾਰਮ ਆ ਉਹ ਕੱਲ੍ਹ ਤੱਕ ਜਾਰੀ ਕਰ ਦੇਣਗੇ। ਪੋਪ ਫਰਾਂਸਿਸ ਦੀ ਮੌਤ ਤੋਂ ਬਾਅਦ ਆਗੂਆਂ ਨੇ ਕੈਨੇਡਾ ਦੇ ਕੈਥੋਲਿਕ ਭਾਈਚਾਰੇ ਨੂੰ ਸਮਰਥਨ ਅਤੇ ਉਹਨਾਂ ਨੂੰ ਦਿੱਤਾ ਤੇ ਜਿਹੜੇ ਪੋਪ ਸਾਹਿਬ ਨੇ ਉਹਨਾਂ ਨੂੰ ਫਰਾਂਸਿਸ ਹੋਰਾਂ ਦੀ ਮੌਤ ਤੇ ਦੁੱਖ ਦਾ ਇਜ਼ਹਾਰ ਕੀਤਾ ਤੇ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ। 28 ਅਪ੍ਰੈਲ ਨੂੰ ਹੋਣ ਵਾਲੀਆਂ ਚੋਣਾਂ ਤੋਂ ਪਹਿਲਾਂ ਚੋਣਾਂ ਵਿੱਚ ਅੱਗੇ ਚੱਲ ਰਹੇ ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਸੋਮਵਾਰ ਨੂੰ ਵੋਟਰਾਂ ਨੂੰ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਟੈਰਿਫ ਖਤਰੇ ਨਾਲ ਨਜਿੱਠਣ ਲਈ ਉਹਨਾਂ ਨੂੰ ਇੱਕ ਮਜ਼ਬੂਤ ਜਨ ਆਦੇਸ਼ ਦੇਣ ਦੀ ਅਪੀਲ ਕੀਤੀ, ਯਾਨੀ ਕਿ ਇੱਕ ਮੈਜੋਰਟੀ ਗਵਰਨਮੈਂਟ ਲਈ ਉਹਨਾਂ ਕਿਹਾ। ਕਾਰਨੀ ਦਾ ਕਹਿਣਾ ਹੈ ਕਿ ਟਰੰਪ ਦੇ ਟੈਰਿਫ ਅਤੇ ਕਬਜ਼ੇ ਦੀ ਗੱਲ ਇੱਕ ਵੱਡਾ ਖਤਰਾ ਪੈਦਾ ਕਰਦੀ ਹੈ ਅਤੇ ਇਹਦਾ ਮਤਲਬ ਇਹ ਹੈ ਕਿ ਕੈਨੇਡਾ ਨੂੰ ਅਮਰੀਕਾ ਤੇ ਆਪਣੀ ਨਿਰਭਰਤਾ ਘਟਾਉਣ ਤੇ ਆਪਣੀਆਂ ਆਰਥਿਕਤਾ ਦਾ ਪੁਨਰਗਠਨ ਕਰਨ ਦੀ ਲੋੜ ਹੈ। ਕਾਰਨੀ ਨੇ ਪ੍ਰਿੰਸ ਐਡਵਰਡ ਆਈਲੈਂਡ ਦੇ ਐਟਲਾਂਟਿਕ ਸੂਬੇ ਦੇ ਸ਼ਾਰਟਰ ਟਾਊਨ ਵਿੱਚ ਇੱਕ ਪ੍ਰਚਾਰ ਦੌਰਾਨ ਬੋਲਦਿਆਂ ਕਿਹਾ ਕਿ ਸਾਨੂੰ ਇੱਕ ਅਜਿਹੀ ਸਰਕਾਰ ਦੀ ਲੋੜ ਹੈ ਜਿਸ ਕੋਲ ਇੱਕ ਮਜ਼ਬੂਤ ਜਨਾਦੇਸ਼ ਹੋਵੇ, ਇੱਕ ਸਪਸ਼ਟ ਜਨਾਦੇਸ਼। ਸਾਨੂੰ ਇੱਕ ਅਜਿਹੀ ਸਰਕਾਰ ਦੀ ਲੋੜ ਹੈ ਜਿਸ ਕੋਲ ਇੱਕ ਯੋਜਨਾ ਹੋਵੇ ਜੋ ਸਮੇਂ ਨੂੰ ਪੂਰਾ ਕਰ ਸਕੇ। ਮਾਰਕ ਕਾਰਨੀ, ਜਿਸ ਕੋਲ ਇਸ ਸਾਲ ਦੇ ਸ਼ੁਰੂ ਵਿੱਚ ਲਿਬਰਲ ਨੇਤਾ ਬਣਨ ਦੀ ਦੌੜ ਵਿੱਚ ਹਿੱਸਾ ਲੈਣ ਤੋਂ ਪਹਿਲਾਂ ਦਾ ਕੋਈ ਵੀ ਰਾਜਨੀਤਿਕ ਤਜਰਬਾ ਨਹੀਂ ਸੀ, ਨੇ ਆਪਣੇ ਆਪ ਨੂੰ ਇੱਕ ਅਜਿਹੇ ਵਿਅਕਤੀ ਵਜੋਂ ਪੇਸ਼ ਕੀਤਾ ਹੈ ਜੋ ਇਹ ਜਾਣਦਾ ਹੈ ਕਿ ਗੱਲਬਾਤ ਕਿਵੇਂ ਕਰਨੀ ਹੈ ਤੇ ਸੰਕਟ ਵਿੱਚੋਂ ਕਿਵੇਂ ਬਾਹਰ ਨਿਕਲਣਾ ਹੈ। ਲਿਬਰਲ ਪਲੇਟਫਾਰਮ, ਜੋ ਅਗਲੇ 4 ਸਾਲਾਂ ਵਿੱਚ ਲਗਭਗ 130 ਬਿਲੀਅਨ ਕੈਨੇਡੀਅਨ ਡਾਲਰ ਦੇ ਵਾਧੂ ਖਰਚ ਦਾ ਵਾਅਦਾ ਕਰਦਾ ਹੈ ਅਤੇ ਇਹ ਵੀ ਕਹਿੰਦੇ ਹਨ ਲਿਬਰਲ ਕਿ 2025-26 ਦਾ ਘਾਟਾ ਹੁਣ 62.3 ਬਿਲੀਅਨ ਕੈਨੇਡੀਅਨ ਡਾਲਰ ਹੋ ਜਾਏਗਾ, ਜੋ ਦਸੰਬਰ ਵਿੱਚ 42.2 ਬਿਲੀਅਨ ਕੈਨੇਡੀਅਨ ਡਾਲਰ ਦੇ ਅਨੁਮਾਨ ਨਾਲੋਂ ਹੁਣ ਕਿਤੇ ਵੱਧ ਹੈ। ਕਾਰਨੀ ਨੇ ਜਸਟਨ ਟਰੂਡੋ ਦੀ ਜਗ੍ਹਾ ਲਈ ਹੈ, ਜੋ 9 ਸਾਲਾਂ ਤੋਂ ਵੱਧ ਸਮੇਂ ਤੋਂ ਸੱਤਾ ਵਿੱਚ ਸਨ ਅਤੇ ਮਹਿੰਗਾਈ, ਉੱਚ ਇਮੀਗ੍ਰੇਸ਼ਨ ਪੱਧਰ ਅਤੇ ਰਿਹਾਇਸ਼ੀ ਸੰਕਟ ਬਾਰੇ ਵਿਰੋਧੀ ਧਿਰ ਦੇ ਹਮਲਿਆਂ ਦਾ ਕੇਂਦਰ ਵੀ ਬਣੇ ਰਹੇ ਸਨ। ਵਿਰੋਧੀ ਕੰਜ਼ਰਵੇਟਿਵ ਸਾਲ ਦੇ ਸ਼ੁਰੂ ਵਿੱਚ 20 ਅੰਕ ਅੱਗੇ ਸਨ, ਪਰ ਹੁਣ ਲਿਬਰਲਾਂ ਤੋਂ ਪਿੱਛੇ ਚੱਲ ਰਹੇ ਹਨ। ਸੋਮਵਾਰ ਨੂੰ ਜਾਰੀ ਕੀਤੇ ਗਏ 3 ਦਿਨਾਂ ਦੇ ਨੈਨੋਸ ਪੋਲ ਵਿੱਚ ਲਿਬਰਲ ਪਾਰਟੀ ਨੂੰ 43.7% ਜਨਤਕ ਸਮਰਥਨ ਮਿਲਿਆ ਹੈ, ਜਦੋਂ ਕਿ ਕੰਜ਼ਰਵੇਟਿਵ ਪਾਰਟੀ ਨੂੰ 36.3 ਅਤੇ ਖੱਬੇ ਪੱਖੀ ਝੁਕਾਅ ਵਾਲੇ ਨਿਊ ਡੈਮੋਕਰੇਟ ਨੂੰ 10.7 ਨਾਲ ਦੋਵਾਂ ਤੋਂ ਪਿੱਛੇ ਪਿੱਛੇ ਚੱਲਦਾ ਆ ਰਿਹਾ ਹੈ। ਗਲੋਬਲ ਨਿਊਜ਼ ਜਿਹੜੀ ਆ, ਉਹਨੇ ਵੀ ਇੱਕ ਵੱਖਰਾ ਪੋਲ ਕਰਾਇਆ ਜੀ, ਜਿਹੜਾ ਇਪਸੋਸ ਪੋਲ ਹੈ। ਉਹਨੇ ਇੱਕ ਨਵਾਂ ਸਰਵੇਖਣ ਹੈ, ਉਹਦੇ ਤੋਂ ਪਤਾ ਲੱਗਦਾ ਹੈ ਕਿ ਕੈਨੇਡਾ ਦੀ ਅਗਲੀ ਸਰਕਾਰ ਬਣਾਉਣ ਦੀ ਦੌੜ ਵਿੱਚ ਹੁਣ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਸਖਤ ਮੁਕਾਬਲਾ ਹੋ ਗਿਆ ਹੈ, ਕਿਉਂਕਿ ਫੈਡਰਲ ਚੋਣ ਮੁਹਿੰਮ ਆਪਣੇ ਆਖਰੀ ਹਫ਼ਤੇ ਵਿੱਚ ਦਾਖਲ ਹੋ ਰਹੀ ਹੈ। ਤੇ ਗਲੋਬਲ ਨਿਊਜ਼ ਲਈ ਵਿਸ਼ੇਸ਼ ਤੌਰ ਤੇ ਕਰਵਾਏ ਗਏ ਤਾਜ਼ਾ ਇਪਸੋਸ ਪੋਲ ਵਿੱਚ ਪਾਇਆ ਗਿਆ ਹੈ ਕਿ ਲਿਬਰਲ ਅਜੇ ਵੀ ਲੀਡ ਵਿੱਚ ਹਨ, ਪਰ ਹੁਣ ਕੰਜ਼ਰਵੇਟਿਵ ਤੋਂ ਸਿਰਫ 3 ਅੰਕ ਅੱਗੇ ਹਨ, ਜੋ ਘਰੇਲੂ ਪੱਧਰ ਤੇ ਗਤੀ ਪ੍ਰਾਪਤ ਕਰਨਾ ਜਾਰੀ ਰੱਖਦੇ ਹਨ। ਪਿਛਲੇ ਹਫ਼ਤੇ ਟੈਲੀਵਿਜ਼ਨ ਤੇ ਪ੍ਰਸਾਰਿਤ ਆਗੂਆਂ ਦੀਆਂ ਬਹਿਸਾਂ ਤੋਂ ਬਾਅਦ ਕਰਵਾਏ ਗਏ ਸਰਵੇਖਣ ਦੇ ਨਤੀਜੇ ਇਹ ਦੱਸਦੇ ਹਨ ਕਿ 41% ਕੈਨੇਡੀਅਨ ਲਿਬਰਲਾਂ ਨੂੰ ਵੋਟ ਪਾਉਣਗੇ, ਜੋ ਕਿ ਪਿਛਲੇ ਹਫ਼ਤੇ ਨਾਲੋਂ ਇੱਕ ਅੰਕ ਘੱਟ ਜਾਂਦਾ ਹੈ, ਜਦੋਂ ਕਿ 38% ਨੇ ਕਿਹਾ ਕਿ ਉਹ ਕੰਜ਼ਰਵੇਟਿਵ ਨੂੰ ਚੁਣਨਗੇ, ਜਿਨ੍ਹਾਂ ਨੂੰ 2 ਅੰਕ ਮਿਲੇ ਹਨ। ਨਿਊ ਡੈਮੋਕਰੇਟ ਨੂੰ 12% ਸਮਰਥਨ ਮਿਲਿਆ ਹੈ, ਜੋ ਪਿਛਲੇ ਹਫ਼ਤੇ ਨਾਲੋਂ ਇੱਕ ਅੰਕ ਵੱਧ ਹੈ, ਜਦੋਂ ਕਿ ਬਲਾਕ ਕਿਊਬੈਕ ਇੱਕ ਅੰਕ ਘਟ ਕੇ ਰਾਸ਼ਟਰੀ ਪੱਧਰ ਤੇ 5% ਹੋ ਗਿਆ ਹੈ, ਜਾਂ ਕਿਊਬੈਕ ਵਿੱਚ 25% ਸਮਰਥਨ ਜਿਹੜਾ ਉਹ ਹੋਇਆ ਹੈ। ਗ੍ਰੀਨ ਪਾਰਟੀ ਅਤੇ ਪੀਪਲਜ਼ ਪਾਰਟੀ ਆਫ ਕੈਨੇਡਾ ਦੇ 2-2% ਸਮਰਥਨ ਹਾਸਲ ਕੀਤਾ ਹੈ। ਅੱਗੇ ਚੱਲ ਰਹੀਆਂ ਪਾਰਟੀਆਂ ਦੇ ਵਿਚਕਾਰ 3 ਪੁਆਇੰਟ ਦਾ ਪਾੜਾ ਪੋਲ ਦੇ 3.8% ਗਲਤੀ ਦੇ ਹਾਸ਼ੀਏ ਦੇ ਅੰਦਰ, ਯਾਨੀ ਕਿ ਜਿਹੜਾ 3% ਦਾ ਇਹਨਾਂ ਦਾ ਡਿਫਰੈਂਟ ਹੈ, ਇਹਦੇ ਵਿੱਚ 0.4% ਦੀ ਜਿਹੜੀ ਉੱਪਰ ਥੱਲੇ ਹੋਣ ਦੀ ਸੰਭਾਵਨਾ ਵੀ ਇਹਨਾਂ ਜਤਾਈ ਆ। ਸੋ ਜੇ ਇਹ ਸੰਭਾਵਨਾ ਨੂੰ ਵੇਖ ਲਈਏ ਤੇ ਜਿਹੜਾ ਅਸੀਂ ਪਹਿਲਾਂ ਤੁਹਾਡੇ ਨਾਲ ਡੇਟਾ ਸ਼ੇਅਰ ਕੀਤਾ ਕਿ ਜਿਹੜਾ ਨੈਨੋਸ ਪੋਲ ਨੇ ਦਿੱਤਾ, ਉਹਦੇ ਨਾਲ ਮਿਲਦੀ ਜੁਲਦੀ ਗੱਲ ਆ, ਪਰ ਇਹ ਕਿਉਂਕਿ ਗਲੋਬਲ ਨਿਊਜ਼ ਜਿਹੜੀ ਆ ਉਹ ਪ੍ਰੋ ਸੀਪੀ ਕਹੀ ਜਾਂਦੀ ਆ ਤੇ ਉਹਨਾਂ ਦਾ ਪੋਲ ਇਸ ਤਰ੍ਹਾਂ ਦਿਖਾਇਆ ਗਿਆ ਜਿਵੇਂ ਮੁਕਾਬਲਾ ਗਹਿ ਗੱਚ ਜਿਹੜਾ ਹੋ ਰਿਹਾ ਹੋਵੇ। ਸੋ ਹਾਲਾਂਕਿ ਇਪਸੋਸ ਦੁਆਰਾ ਸਰਵੇਖਣ ਕੀਤੇ ਗਏ ਅੱਧੇ ਤੋਂ ਵੱਧ ਵੋਟਰਾਂ ਨੇ ਇਹ ਵੀ ਕਿਹਾ ਹੈ ਕਿ ਉਹ ਬਹੁਮਤ ਵਾਲੀ ਸਰਕਾਰ ਨੂੰ ਤਰਜੀਹ ਦੇਣਗੇ, 20% ਦੇ ਮੁਕਾਬਲੇ ਜੋ ਘੱਟ ਗਿਣਤੀ ਚਾਹੁੰਦੇ ਹਨ। ਮਤਲਬ 20% ਲੋਕ ਅਜੇ ਕਹਿੰਦੇ ਆ ਕਿ ਘੱਟ ਗਿਣਤੀ ਵੀ ਬਣ ਜਾਏ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਇਸ ਸਖਤ ਦੌੜ ਵਿੱਚ ਬਹੁਮਤ ਸਰਕਾਰ ਦੇ ਨਤੀਜੇ ਦੀ ਸੰਭਾਵਨਾ ਨੂੰ ਘਟਾਉਂਦੀ ਹੈ ਉਹਨਾਂ ਦੇ ਮੁਤਾਬਕ। ਸੋ ਲਿਬਰਲ 2 ਹਫ਼ਤੇ ਪਹਿਲਾਂ 12 ਪੁਆਇੰਟ ਦੀ ਲੀਡ ਨਾਲ ਅੱਗੇ ਸਨ। ਇਹ ਲਿਬਰਲ ਪਾਰਟੀ ਲਈ ਇੱਕ ਸ਼ਾਨਦਾਰ ਬਦਲਾਅ ਸੀ, ਜੋ ਸਾਬਕਾ ਪ੍ਰਧਾਨ ਮੰਤਰੀ ਜਸਟਨ ਟਰੂਡੋ ਦੇ ਸਮੇਂ ਤੇ ਟੋਰੀਜ਼ ਦੇ ਪਿੱਛੇ ਪੋਲ ਵਿੱਚ ਲਗਾਤਾਰ ਪਛੜ ਰਹੀ ਸੀ। ਟਰੂਡੋ ਦੇ ਉੱਤਰਾਧਿਕਾਰੀ ਵਜੋਂ ਮਾਰਕ ਕਾਰਨੀ ਦੀ ਚੋਣ ਨੇ ਲਿਬਰਲਾਂ ਦੀ ਕਿਸਮਤ ਨੂੰ ਬਦਲ ਦਿੱਤਾ ਹੈ, ਖਾਸ ਕਰਕੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਕੈਨੇਡਾ ਦੀ ਆਰਥਿਕਤਾ ਤੇ ਪ੍ਰਭੂਸੱਤਾ ਵਿਰੁੱਧ ਧਮਕੀਆਂ ਦੇ ਮੱਦੇਨਜ਼ਰ, ਇੱਕ ਅਜਿਹਾ ਮੁੱਦਾ ਜਿਸ ਨੂੰ ਕੈਨੇਡੀਅਨ ਵੋਟਰ ਭਾਰੀ ਗਿਣਤੀ ਵਿੱਚ ਲਿਬਰਲਾਂ ਨੂੰ ਸੱਤਾ ਸੰਭਾਲਣ ਲਈ ਸਭ ਤੋਂ ਵਧੀਆ ਪਾਰਟੀ ਵਜੋਂ ਵੇਖ ਰਹੇ ਹਨ। ਭਾਵੇਂ ਟਰੰਪ ਨੇ ਪਿਛਲੇ ਮਹੀਨੇ ਕਾਰਨੀ ਨਾਲ ਫੋਨ ਤੇ ਗੱਲਬਾਤ ਤੋਂ ਬਾਅਦ ਕੈਨੇਡਾ ਵਿਰੁੱਧ ਆਪਣੀ ਜਨਤਕ ਬਿਆਨਬਾਜ਼ੀ ਨੂੰ ਘੱਟ ਕਰ ਦਿੱਤਾ ਸੀ, ਪਰ ਵਾਈਟ ਹਾਊਸ ਨੇ ਪਿਛਲੇ ਹਫ਼ਤੇ ਫਿਰ ਕਹਿ ਦਿੱਤਾ ਕਿ ਟਰੰਪ ਅਜੇ ਵੀ ਇਹ ਮੰਨਦੇ ਹਨ ਕਿ ਕੈਨੇਡਾ ਨੂੰ ਸੰਯੁਕਤ ਰਾਜ ਅਮਰੀਕਾ ਦਾ ਹਿੱਸਾ ਬਣਨਾ ਚਾਹੀਦਾ ਹੈ। ਕਾਰਨੀ ਪ੍ਰਧਾਨ ਮੰਤਰੀ ਲਈ ਕੈਨੇਡੀਅਨਾਂ ਦੀ ਪਸੰਦ ਵਜੋਂ ਪੋਲੀਵਰ ਤੋਂ ਅੱਗੇ ਹਨ। ਉਹਨਾਂ ਦੇ ਸਮਰਥਨ ਦੇ ਅੰਕੜੇ ਕਾਰਨੀ ਲਈ 41% ਤੇ ਪੋਲੀਵਰ ਲਈ 36% ਦੇ ਨੇੜੇ ਤੇੜੇ ਹਨ। ਪਿਛਲੇ ਹਫ਼ਤੇ ਤੋਂ ਹੀ ਇਹ ਜਿਹੜੀ ਆ ਸਥਿਤੀ ਬਰਕਰਾਰ ਹੈ, ਜਿਨ੍ਹਾਂ ਵਿੱਚ ਜਦੋਂ ਪ੍ਰਧਾਨ ਮੰਤਰੀ ਦੀ ਗੱਲ ਕਰਦੇ ਹਾਂ ਤਾਂ ਉਹਦੇ ਵਿੱਚ ਕੋਈ ਬਦਲਾਅ ਨਹੀਂ ਆਇਆ। ਅਜੇ ਵੀ ਵਧੇਰੇ ਲੋਕ ਜਿਹੜੇ ਆ ਉਹ ਕਾਰਨੀ ਨੂੰ ਹੀ ਬਣਿਆ ਵੇਖਣਾ ਚਾਹੁੰਦੇ ਹਨ। ਅਗਲੀ ਖਬਰ IMF ਤੋਂ ਹੈ ਜੀ। ਜਿਹੜੀ ਅੰਤਰਰਾਸ਼ਟਰੀ ਮੁਦਰਾ ਫੰਡ ਹੈ IMF ਨੇ ਵਿਸ਼ਵ ਦੀ ਅਰਥ ਵਿਵਸਥਾ ਲਈ ਆਪਣੇ ਜਿਹੜਾ ਨਵੇਂ ਅਨੁਮਾਨ ਪੇਸ਼ ਕੀਤੇ ਆ। ਮੰਗਲਵਾਰ ਨੂੰ IMF ਨੇ ਕਿਹਾ ਹੈ ਕਿ ਟੈਰਿਫ ਵਾਧੇ ਅਤੇ ਅਨਿਸ਼ਚਿਤਤਾ ਦੇ ਕਾਰਨ ਸਾਲ 2025 ਵਿੱਚ ਆਰਥਿਕ ਵਿਕਾਸ ਵਿੱਚ ਦੁਨੀਆ ਭਰ ਵਿੱਚ ਕਾਫੀ ਗਿਰਾਵਟ ਦੇਖਣ ਨੂੰ ਮਿਲੇਗੀ। ਆਪਣੇ ਵਿਸ਼ਵ ਵਿਆਪੀ ਅਨੁਮਾਨ ਵਿੱਚ IMF ਨੇ ਕਿਹਾ ਹੈ ਕਿ ਇਸ ਸਾਲ ਵਿਸ਼ਵ ਅਰਥ ਵਿਵਸਥਾ 2.8% ਦੀ ਦਰ ਨਾਲ ਵੱਧ ਸਕਦੀ ਹੈ। ਪਹਿਲਾਂ ਇਹ ਅਨੁਮਾਨ 3.3% ਰੱਖਿਆ ਗਿਆ ਸੀ, ਯਾਨੀ ਕਿ ਅੱਗੇ ਨਾਲੋਂ ਘਟੀ ਹੈ। ਅਮਰੀਕਾ ਦੇ ਆਰਥਿਕ ਵਿਕਾਸ ਬਾਰੇ IMF ਨੇ ਕਿਹਾ ਹੈ ਕਿ ਇਸ ਸਾਲ ਇਹ 1.8% ਹੋ ਸਕਦਾ ਹੈ, ਜਦੋਂ ਕਿ ਪਹਿਲਾਂ ਇਹ 2.7% ਰਹਿਣ ਦਾ ਅਨੁਮਾਨ ਲਾਇਆ ਗਿਆ ਸੀ, ਯਾਨੀ ਕਿ 1% ਡਾਊਨ ਹੋ ਜਾਏਗੀ ਉਹਨਾਂ ਦੀ ਜਿਹੜੀ ਅਰਥ ਵਿਵਸਥਾ ਹੈ। ਇਹਦੇ ਨਾਲ ਹੀ ਅੰਤਰਰਾਸ਼ਟਰੀ ਮੁਦਰਾ ਫੰਡ ਨੇ ਕਿਹਾ ਹੈ ਕਿ ਇਸ ਸਾਲ ਚੀਨ ਦੀ ਵਿਕਾਸ ਦਰ 4% ਰਹਿ ਸਕਦੀ ਹੈ। ਪਹਿਲਾਂ ਇਹ ਅਨੁਮਾਨ 4.6% ਰਹਿਣ ਦਾ ਅਨੁਮਾਨ ਲੱਗਾ ਸੀ। ਉਸਨੇ ਯੂਨਾਈਟਿਡ ਕਿੰਗਡਮ ਦੀ ਆਰਥਿਕ ਵਿਵਸਥਾ ਦੀ ਵੀ ਭਵਿੱਖਬਾਣੀ ਕੀਤੀ ਹੈ, ਜੋ ਪਿਛਲੇ 1.6% ਦੇ ਅਨੁਮਾਨ ਤੋਂ ਘਟ ਕੇ ਹੁਣ 1.1% ਹੋ ਸਕਦੀ ਹੈ। ਅੰਤਰਰਾਸ਼ਟਰੀ ਮੁਦਰਾ ਫੰਡ ਇੱਕ ਮਹੱਤਵਪੂਰਨ ਸੰਗਠਨ ਹੈ ਜੋ ਵਿਸ਼ਵ ਅਰਥ ਵਿਵਸਥਾ ਨੂੰ ਸਥਿਰ ਰੱਖਣ ਦੀ ਕੋਸ਼ਿਸ਼ ਕਰਦਾ ਹੈ। ਇਹ ਆਰਥਿਕ ਗਤੀਵਿਧੀਆਂ ਦੀ ਨਿਗਰਾਨੀ ਵੀ ਕਰਦਾ ਹੈ ਤੇ ਮੈਂਬਰ ਦੇਸ਼ਾਂ ਨੂੰ ਆਰਥਿਕਤਾ ਸੰਬੰਧੀ ਸਲਾਹਾਂ ਵੀ ਦਿੰਦਾ ਹੈ। IMF ਆਰਥਿਕ ਸੰਕਟ ਦਾ ਸਾਹਮਣਾ ਕਰ ਰਹੇ ਦੇਸ਼ਾਂ ਨੂੰ ਥੋੜ੍ਹੇ ਸਮੇਂ ਦੇ ਕਰਜ਼ੇ ਤੇ ਸਹਾਇਤਾ ਵੀ ਪ੍ਰਦਾਨ ਕਰਦਾ ਹੈ। ਅਗਲੀ ਖਬਰ ਆਪਾਂ ਲੈ ਰਹੇ ਹਾਂ ਜੀ ਗਾਜ਼ਾ ਯੁੱਧ ਤੋਂ। ਇਜ਼ਰਾਈਲੀ ਫੌਜਾਂ ਨੇ ਗਾਜ਼ਾ ਤੇ ਬੰਬਾਰੀ ਜਾਰੀ ਰੱਖੀ ਹੈ। ਇਸ ਵਿੱਚ ਸਵੇਰ ਤੋਂ ਹੀ ਘੱਟੋ-ਘੱਟ 25 ਫਲਸਤੀਨੀ ਮਾਰੇ ਗਏ ਹਨ, ਜਿਨ੍ਹਾਂ ਵਿੱਚ ਖਾਨ ਯੂਨਸ ਵਿੱਚ 11 ਲੋਕ ਸੜ ਕੇ ਮਰ ਗਏ ਹਨ। ਅਮਰੀਕੀ ਫੌਜਾਂ ਨੇ ਯਮਨ ਤੇ ਵੀ ਹਮਲੇ ਜਾਰੀ ਰੱਖੇ ਹਨ ਤੇ ਇਜ਼ਰਾਈਲ ਦੇ ਰੱਖਿਆ ਮੰਤਰੀ ਕਾਟਸ ਨੇ ਅਮਰੀਕੀ ਸੈਨੇਟਰ ਬਰਨੀ ਸੈਂਡਰਸ ਤੇ ਜਵਾਬੀ ਹਮਲਾ ਕੀਤਾ ਹੈ, ਜਿਨ੍ਹਾਂ ਨੇ ਗਾਜ਼ਾ ਸਹਾਇਤਾ ਦੀ ਨਾਕਾਬੰਦੀ ਨੂੰ ਯੁੱਧ ਅਪਰਾਧ ਕਰਾਰ ਦਿੱਤਾ ਸੀ ਅਤੇ ਇਜ਼ਰਾਈਲ ਦੀ ਅਮਰੀਕੀ ਫੌਜੀ ਸਹਾਇਤਾ ਨੂੰ ਖਤਮ ਕਰਨ ਦੀ ਮੰਗ ਕੀਤੀ ਸੀ। ਸੈਂਡਰਸ ਨੇ ਸੋਮਵਾਰ ਨੂੰ ਐਕਸ ਦੇ ਉੱਤੇ ਪੋਸਟ ਕਰਕੇ ਕਿਹਾ ਸੀ ਕਿ ਗਾਜ਼ਾ ਵਿੱਚ ਕਿਸੇ ਵੀ ਮਨੁੱਖੀ ਸਹਾਇਤਾ ਦੇ ਦਾਖਲ ਹੋਣ ਨੂੰ ਰੋਕਣ ਦੇ 51 ਦਿਨ ਹੋ ਚੁੱਕੇ ਹਨ, ਕਿਉਂਕਿ ਕਾਟਸ ਨੇ ਪਿਛਲੇ ਬਿਆਨ ਵਿੱਚ ਕਿਹਾ ਸੀ ਕਿ ਕੋਈ ਵੀ ਮਨੁੱਖੀ ਸਹਾਇਤਾ ਗਾਜ਼ਾ ਵਿੱਚ ਦਾਖਲ ਨਹੀਂ ਹੋਣ ਦਿੱਤੀ ਜਾਵੇਗੀ। ਸੈਂਡਰਸ ਨੇ ਇਸ ਨੂੰ ਯੁੱਧ ਅਪਰਾਧ ਦੇ ਸਬੂਤ ਵਜੋਂ ਪੇਸ਼ ਕਰਦਿਆਂ ਕਿਹਾ ਸੀ ਕਿ ਸਾਨੂੰ ਆਪਣੀ ਮਿਲੀ ਭੁਗਤ ਖਤਮ ਕਰਨੀ ਚਾਹੀਦੀ ਹੈ, ਨੇਤਨਯਾਹੂ ਦੀ ਜੰਗੀ ਮਸ਼ੀਨ ਲਈ ਹੋਰ ਫੌਜੀ ਸਹਾਇਤਾ ਨਹੀਂ ਦੇਣੀ ਚਾਹੀਦੀ। ਜਵਾਬ ਵਿੱਚ ਕਾਟਸ ਨੇ ਦਾਅਵਾ ਕੀਤਾ ਕਿ ਇਜ਼ਰਾਈਲ ਅੰਤਰਰਾਸ਼ਟਰੀ ਕਾਨੂੰਨਾਂ ਦੇ ਅਨੁਸਾਰ ਹੀ ਪੂਰੀ ਤਰ੍ਹਾਂ ਕੰਮ ਕਰ ਰਿਹਾ ਹੈ ਤੇ ਇਹ ਵੀ ਕਿਹਾ ਕਿ ਗਾਜ਼ਾ ਦੀ ਮਨੁੱਖੀ ਸਥਿਤੀ ਤੇ ਵੀ ਲਗਾਤਾਰ ਨਿਗਰਾਨੀ ਕੀਤੀ ਜਾ ਰਹੀ ਹੈ। ਉਹਨੇ ਅੰਤਰਰਾਸ਼ਟਰੀ ਸੰਸਥਾਵਾਂ ਨੂੰ ਇਹ ਯਕੀਨੀ ਬਣਾਉਣ ਲਈ ਕਿਹਾ ਕਿ ਸਹਾਇਤਾ ਜਿਹੜੀ ਆ ਹਮਾਸ ਨੂੰ ਬਾਈਪਾਸ ਕਰੇ, ਕਿਉਂਕਿ ਉਹਦੇ ਲੜਾਕੂਆਂ ਤੱਕ ਜਿਹੜੀ ਹੈ ਸਹਾਇਤਾ ਨਾ ਪਹੁੰਚ ਸਕੇ। ਨਾਲ ਹੀ ਉਸਨੇ ਅਮਰੀਕਾ ਦਾ ਸਮਰਥਨ ਕਰਨ ਲਈ ਧੰਨਵਾਦ ਵੀ ਕੀਤਾ ਹੈ। ਇਜ਼ਰਾਈਲੀ ਫੌਜ ਨੇ ਗਾਜ਼ਾ ਦੇ 60 ਤੋਂ ਵੱਧ ਫਲਸਤੀਨੀਆਂ ਦੇ ਨਾਂ ਜਾਰੀ ਕੀਤੇ ਹਨ, ਜੋ ਇਜ਼ਰਾਈਲ ਦੀਆਂ ਜੇਲ੍ਹਾਂ ਵਿੱਚ ਤੇ ਕੈਂਪਾਂ ਵਿੱਚ ਬੰਦ ਹਨ। ਇਜ਼ਰਾਈਲੀ ਫੌਜ ਨੇ ਮੁਹੰਮਦ ਸ਼ਿਆਬ ਦੇ ਪਰਿਵਾਰਕ ਘਰ ਨੂੰ ਢਾਹ ਦਿੱਤਾ ਹੈ, ਜੋ ਪਿਛਲੇ ਸਾਲ ਜੁਲਾਈ ਵਿੱਚ ਇੱਕ ਕਾਰ ਹਮਲੇ ਵਿੱਚ ਸ਼ਾਮਲ ਸੀ, ਜਿਸ ਵਿੱਚ ਇੱਕ ਸੈਨਿਕ ਦੀ ਮੌਤ ਹੋ ਗਈ ਸੀ ਅਤੇ ਤਿੰਨ ਹੋਰ ਜ਼ਖਮੀ ਹੋਏ ਸਨ। ਵਫਾ ਤੇ ਕੁਦਸ ਨਿਊਜ਼ ਨੈਟਵਰਕ ਨੇ ਰਿਪੋਰਟ ਕੀਤੀ ਹੈ ਕਿ ਡਾਕਟਰ ਮਜ਼ੇਦ ਨਾਸਰ ਇਸਮਾਈਲ ਅੱਜ ਸਵੇਰੇ ਕੇਂਦਰੀ ਗਾਜ਼ਾ ਵਿੱਚ ਦੇਰ ਅਲ ਬਲਾਹ ਤੇ ਇਜ਼ਰਾਈਲੀ ਹਵਾਈ ਹਮਲੇ ਵਿੱਚ ਮਾਰਿਆ ਗਿਆ ਸੀ। ਗਾਜ਼ਾ ਦੇ ਸਿਹਤ ਮੰਤਰਾਲੇ ਵਿੱਚ ਹਸਪਤਾਲ ਫਾਰਮੇਸੀ ਵਿਭਾਗ ਦੇ ਮੁਖੀ ਅਲਾ ਹਲੇਸ ਦੇ ਅਨੁਸਾਰ ਗਾਜ਼ਾ ਵਿੱਚ ਅੱਧੇ ਤੋਂ ਵੱਧ ਕੈਂਸਰ ਤੇ ਖੂਨ ਦੀਆਂ ਬਿਮਾਰੀਆਂ ਦੀਆਂ ਦਵਾਈਆਂ ਉਪਲਬਧ ਹੀ ਨਹੀਂ ਹਨ। ਜੰਗਬੰਦੀ ਤੋਂ ਬਾਅਦ ਇਜ਼ਰਾਈਲ ਨੇ ਲਬਨਾਨੀ ਖੇਤਰ ਤੇ ਵੀ ਹਮਲੇ ਜਾਰੀ ਰੱਖੇ ਹੋਏ ਹਨ। ਲਬਨਾਨ ਦੇ ਅਲ ਜਮਾ ਅਲ ਇਸਲਾਮੀਆ ਦਾ ਕਹਿਣਾ ਹੈ ਕਿ ਕਾਰ ਤੇ ਇਜ਼ਰਾਈਲੀ ਹਮਲੇ ਤੋਂ ਬਾਅਦ ਉਹਨਾਂ ਦੇ ਨੇਤਾ ਦੀ ਮੌਤ ਹੋ ਗਈ ਹੈ। ਅਲ ਜਮਾ ਅਲ ਇਸਲਾਮੀਆ ਨੇ ਕਿਹਾ ਹੈ ਕਿ ਇਹਨਾਂ ਦਾ ਨੇਤਾ ਹੁਸੈਨ ਅਤਵੀ ਹਮਲੇ ਦਾ ਸ਼ਿਕਾਰ ਹੋਇਆ ਹੈ। ਅਲ ਜਮਾ ਅਲ ਇਸਲਾਮੀਆ ਨੇ ਇੱਕ ਬਿਆਨ ਵਿੱਚ ਕਿਹਾ ਹੈ ਕਿ ਅਸੀਂ ਆਪਣੇ ਨੇਤਾ ਹੁਸੈਨ ਅਤਵੀ ਦੀ ਹੱਤਿਆ ਦੀ ਨਿੰਦਿਆ ਕਰਦੇ ਹਾਂ ਤੇ ਇਸ ਲਈ ਜਾਇਓਨਿਸਟ ਦੁਸ਼ਮਣ ਨੂੰ ਜ਼ਿੰਮੇਵਾਰ ਠਹਿਰਾਉਂਦੇ ਹਾਂ। ਅਤਵੀ ਲਬਨਾਨ ਦੇ ਅਲ ਜਮਾ ਇਸਲਾਮੀਆ ਸਮੂਹ ਦੀ ਹਥਿਆਰਬੰਦ ਸ਼ਾਖਾ, ਜਿਹਨੂੰ ਫਜ਼ਰ ਫੋਰਸਸ ਵਜੋਂ ਜਾਣਿਆ ਜਾਂਦਾ ਹੈ, ਵਿੱਚ ਇੱਕ ਪ੍ਰਮੁੱਖ ਕਮਾਂਡਰ ਸੀ।
ਅਤੇ ਬਿਆਨ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਜਦੋਂ ਉਹ ਆਪਣੇ ਘਰ ਤੋਂ ਬਰੂਤ ਵਿੱਚ ਆਪਣੇ ਦਫ਼ਤਰ ਜਾ ਰਿਹਾ ਸੀ ਤਾਂ ਉਹਦੇ ਉੱਤੇ ਹਮਲਾ ਹੋਇਆ, ਜਿਹਦੇ ਵਿੱਚ ਉਹਦੀ ਮੌਤ ਹੋ ਗਈ। ਫਜ਼ਰ ਫੋਰਸਸ 20 ਸਾਲ ਭਰ ਚੱਲੀ ਜੰਗ ਦੌਰਾਨ ਲਬਨਾਨ ਦੀ ਦੱਖਣੀ ਸਰਹੱਦ ਤੇ ਇਜ਼ਰਾਈਲ ਉੱਤੇ ਰਾਕਟ ਸੁੱਟਣ ਵਾਲੇ ਇੱਕ ਦਲ ਦਾ ਹਿੱਸਾ ਸਨ, ਜੋ ਪਿਛਲੇ ਸਾਲ ਜੰਗਬੰਦੀ ਸਮਝੌਤੇ ਵਿੱਚ ਖਤਮ ਹੋ ਗਿਆ ਸੀ। ਇਜ਼ਰਾਈਲੀ ਹਵਾਈ ਹਮਲਿਆਂ ਨੇ ਸੰਘਰਸ਼ ਦੌਰਾਨ ਸਮੂਹ ਦੇ ਕਈ ਮੈਂਬਰਾਂ ਨੂੰ ਮਾਰ ਦਿੱਤਾ ਸੀ। ਲਬਨਾਨ, ਹਿਜ਼ਬੁੱਲਾ ਤੇ ਅਲ ਜਮਾ ਅਲ ਇਸਲਾਮੀਆ ਨੇ ਹਮਲਿਆਂ ਤੇ ਇਜ਼ਰਾਈਲੀ ਫੌਜ ਦੀ ਮੌਜੂਦਗੀ ਦੀ ਨਿੰਦਾ ਕੀਤੀ ਹੈ। ਉਹਨਾਂ ਨੂੰ ਜੰਗਬੰਦੀ ਅਤੇ ਲਬਨਾਨ ਦੀ ਪ੍ਰਭੂਸੱਤਾ ਦੀ ਉਲੰਘਣਾ ਦੱਸਿਆ ਹੈ। ਅਗਲੀ ਖਬਰ ਫਿਰ ਇੱਕ ਵਾਰ ਅਮਰੀਕਾ ਤੋਂ ਜੀ। ਅਮਰੀਕਾ ਦੀ ਹਾਰਵਰਡ ਯੂਨੀਵਰਸਿਟੀ ਨੇ ਸੋਮਵਾਰ ਨੂੰ ਰਾਸ਼ਟਰਪਤੀ ਡੋਨਲਡ ਟਰੰਪ ਦੇ ਪ੍ਰਸ਼ਾਸਨ ਵਿਰੁੱਧ ਅਦਾਲਤ ਦਾ ਦਰਵਾਜ਼ਾ ਖੜਕਾਇਆ ਹੈ। ਯੂਨੀਵਰਸਿਟੀ ਨੇ ਦੋਸ਼ ਲਾਇਆ ਹੈ ਕਿ ਟਰੰਪ ਪ੍ਰਸ਼ਾਸਨ ਯੂਨੀਵਰਸਿਟੀ ਤੇ ਰਾਜਨੀਤਿਕ ਦਬਾਅ ਪਾ ਕੇ ਉਸ ਦੇ ਅਕਾਦਮਿਕ ਕੰਮਕਾਜ ਨੂੰ ਕੰਟਰੋਲ ਕਰਨਾ ਚਾਹੁੰਦਾ ਹੈ। ਹਾਰਵਰਡ ਨੇ ਇਹ ਵੀ ਦੋਸ਼ ਲਾਇਆ ਹੈ ਕਿ ਇਹ ਯੂਨੀਵਰਸਿਟੀ ਦੇ ਸੰਵਿਧਾਨਕ ਅਧਿਕਾਰਾਂ ਦੀ ਉਲੰਘਣਾ ਹੈ। ਹਾਰਵਰਡ ਯੂਨੀਵਰਸਿਟੀ ਦੇ ਪ੍ਰੋਫੈਸਰਾਂ ਨੇ ਵੀ 12 ਅਪ੍ਰੈਲ ਨੂੰ ਮੈਸੇਚਿਊਟਸ ਦੀ ਇੱਕ ਸੰਘੀ ਜ਼ਿਲ੍ਹਾ ਅਦਾਲਤ ਵਿੱਚ ਇੱਕ ਵੱਖਰਾ ਕੇਸ ਰਾਸ਼ਟਰਪਤੀ ਟਰੰਪ ਦੇ ਪ੍ਰਸ਼ਾਸਨ ਵਿਰੁੱਧ ਦਾਇਰ ਕੀਤਾ ਸੀ। ਹਾਰਵਰਡ ਦੇ ਪ੍ਰੋਫੈਸਰਾਂ ਨੇ ਹਵਾਲਾ ਦਿੱਤਾ ਕਿ ਟਰੰਪ ਦਾ ਫੈਸਲਾ ਅਮਰੀਕੀ ਸੰਵਿਧਾਨ ਦੇ ਪਹਿਲੇ ਸੋਧ ਦੀ ਉਲੰਘਣਾ ਕਰਦਾ ਹੈ। ਪ੍ਰੋਫੈਸਰਾਂ ਨੇ ਦੋਸ਼ ਲਾਇਆ ਹੈ ਕਿ ਯੂਨੀਵਰਸਿਟੀ ਦੇ ਫੰਡਾਂ ਵਿੱਚ ਕਟੌਤੀ ਕਰਨਾ ਆਜ਼ਾਦੀ ਦੇ ਪ੍ਰਗਟਾਵੇ ਦੀ ਉਲੰਘਣਾ ਹੈ। ਅਦਾਲਤ ਵਿੱਚ ਦਾਇਰ ਪਟੀਸ਼ਨ ਵਿੱਚ ਟਰੰਪ ਪ੍ਰਸ਼ਾਸਨ ਦੇ ਫੈਸਲੇ ਦੇ ਉੱਤੇ ਰੋਕ ਲਾਉਣ ਦੀ ਵੀ ਮੰਗ ਕੀਤੀ ਗਈ ਹੈ। ਪਿਛਲੇ ਸਾਲ ਗਾਜ਼ਾ ਵਿੱਚ ਚੱਲ ਰਹੇ ਇਜ਼ਰਾਈਲੀ ਹਮਾਸ ਯੁੱਧ ਦੇ ਵਿਰੁੱਧ ਕਈ ਅਮਰੀਕੀ ਯੂਨੀਵਰਸਿਟੀਆਂ ਵਿੱਚ ਫਲਸਤੀਨੀਆਂ ਦੇ ਸਮਰਥਨ ਵਿੱਚ ਪ੍ਰਦਰਸ਼ਨ ਕੀਤੇ ਗਏ ਸਨ। ਇਹਨਾਂ ਪ੍ਰਦਰਸ਼ਨਾਂ ਵਿੱਚ ਹਜ਼ਾਰਾਂ ਵਿਦਿਆਰਥੀਆਂ ਨੇ ਹਿੱਸਾ ਲਿਆ ਸੀ। ਏਪੀ ਨਿਊਜ਼ ਏਜੰਸੀ ਦੀ ਰਿਪੋਰਟ ਅਨੁਸਾਰ 1000 ਤੋਂ ਵੱਧ ਵਿਦਿਆਰਥੀਆਂ ਨੂੰ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ ਗਿਆ ਸੀਗਾ। ਇਸ ਦੌਰਾਨ ਵਿਦਿਆਰਥੀਆਂ ਨੇ ਹਾਰਵਰਡ ਯੂਨੀਵਰਸਿਟੀ ਵਿੱਚ ਵੀ ਫਲਸਤੀਨੀ ਝੰਡਾ ਲਹਿਰਾਇਆ ਸੀ। ਯੂਨੀਵਰਸਿਟੀ ਨੇ ਇਹਨੂੰ ਨੀਤੀ ਦੇ ਵਿਰੁੱਧ ਦੱਸਿਆ ਤੇ ਕਿਹਾ ਕਿ ਵਿਦਿਆਰਥੀਆਂ ਵਿਰੁੱਧ ਕਾਰਵਾਈ ਕੀਤੀ ਜਾ ਰਹੀ ਹੈ। ਇਸੇ ਤਰ੍ਹਾਂ ਟਰੰਪ ਪ੍ਰਸ਼ਾਸਨ ਨੇ ਕੋਲੰਬੀਆ ਯੂਨੀਵਰਸਿਟੀ ਵਿਰੁੱਧ ਵੀ ਸਖਤ ਕਾਰਵਾਈ ਕਰਦਿਆਂ 400 ਮਿਲੀਅਨ ਡਾਲਰ, ਯਾਨੀ ਕਿ ਲਗਭਗ 33 ਅਰਬ ਜਿਹੜੇ ਇੰਡੀਅਨ ਰੁਪਈਏ ਬਣ ਜਾਂਦੇ ਨੇ, ਦੀ ਗ੍ਰਾਂਟ ਰੱਦ ਕਰ ਦਿੱਤੀ ਹੈ। ਪ੍ਰਸ਼ਾਸਨ ਨੇ ਕੋਲੰਬੀਆ ਯੂਨੀਵਰਸਿਟੀ ਤੇ ਯਹੂਦੀ ਵਿਦਿਆਰਥੀਆਂ ਦੇ ਸ਼ੋਸ਼ਣ ਨੂੰ ਰੋਕਣ ਵਿੱਚ ਅਸਫਲ ਰਹਿਣ ਦਾ ਵੀ ਦੋਸ਼ ਲਾਇਆ ਹੈ। ਅਗਲੀ ਖਬਰ, ਅਮਰੀਕੀ ਖੁਫੀਆ ਏਜੰਸੀ FBI ਦੇ ਡਾਇਰੈਕਟਰ ਕਸ਼ ਪਟੇਲ ਨੇ ਖਾਲਿਸਤਾਨ ਸਮਰਥਕ ਹਰਪ੍ਰੀਤ ਸਿੰਘ ਦੀ ਗ੍ਰਿਫਤਾਰੀ ਤੇ ਆਪਣੀ ਪ੍ਰਤੀਕਿਰਿਆ ਦਿੱਤੀ ਹੈ। ਉਸ ਨੇ ਆਪਣੇ ਐਕਸ ਅਕਾਊਂਟ ਤੇ ਲਿਖਿਆ ਹੈ ਕਿ ਹਰਪ੍ਰੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜੋ ਕਿ ਇੱਕ ਕਥਿਤ ਵਿਦੇਸ਼ੀ ਅੱਤਵਾਦੀ ਗਰੋਹ ਦਾ ਹਿੱਸਾ ਹੈ ਅਤੇ ਅਮਰੀਕਾ ਵਿੱਚ ਗੈਰ ਕਾਨੂੰਨੀ ਤੌਰ ਤੇ ਰਹਿ ਰਿਹਾ ਹੈ। ਉਹਨਾਂ ਕਿਹਾ ਕਿ ਸਾਡਾ ਮੰਨਣਾ ਹੈ ਕਿ ਉਹ ਭਾਰਤ ਅਤੇ ਅਮਰੀਕਾ ਦੋਵਾਂ ਵਿੱਚ ਕਈ ਪੁਲਿਸ ਸਟੇਸ਼ਨਾਂ ਤੇ ਹਮਲਾ ਕਰਨ ਦੀ ਸਾਜ਼ਿਸ਼ ਵਿੱਚ ਸ਼ਾਮਲ ਸੀ। FBI Sacramento ਨੇ ਇਸ ਮਾਮਲੇ ਦੀ ਜਾਂਚ ਕੀਤੀ ਤੇ ਭਾਰਤ ਸਮੇਤ ਸਾਡੇ ਸਥਾਨਕ ਭਾਈਵਾਲਾਂ ਨਾਲ ਮਿਲ ਕੇ ਕੰਮ ਕੀਤਾ। ਸਾਰਿਆਂ ਦੀ ਸਖਤ ਮਿਹਨਤ ਸਦਕਾ ਹੁਣ ਨਿਆਂ ਮਿਲੇਗਾ। ਉਹਨਾਂ ਇਹ ਵੀ ਲਿਖਿਆ ਕਿ FBI ਉਹਨਾਂ ਸਾਰਿਆਂ ਦੀ ਭਾਲ ਜਾਰੀ ਰੱਖੇਗੀ ਜੋ ਕਿਤੇ ਵੀ ਹਿੰਸਾ ਫੈਲਾਉਣ ਦੀ ਕੋਸ਼ਿਸ਼ ਕਰਦੇ ਹਨ।
ਅਗਲੀ ਖਬਰ ਫਿਰ ਇੱਕ ਵਾਰੀ ਮਿਡਲ ਈਸਟ ਦੇ ਮੁਲਕ ਮਿਸਰ ਤੋਂ ਹੈ ਜੀ। ਮਿਸਰ ਨੇ ਭਾਰਤ ਨਾਲ ਆਪਣੀ ਦੋਸਤੀ ਨੂੰ ਨਜ਼ਰਅੰਦਾਜ਼ ਕਰਦੇ ਹੋਏ ਚੀਨ ਨਾਲ ਆਪਣੇ ਵਿਸ਼ਾਲ ਫੌਜੀ ਅਭਿਆਸ ਵਿੱਚ ਰੂਸ ਤੋਂ ਖਰੀਦੇ ਗਏ ਮਿਗ 29 ਲੜਾਕੂ ਜਹਾਜ਼ਾਂ ਨੂੰ ਤਾਇਨਾਤ ਕੀਤਾ ਹੈ। ਮਿਸਰ ਦੀ ਹਵਾਈ ਸੈਨਾ ਕੋਲ ਅਮਰੀਕਾ ਤੋਂ F-16 ਅਤੇ ਫਰਾਂਸ ਤੋਂ ਰਫੇਲ ਲੜਾਕੂ ਜਹਾਜ਼ ਖਰੀਦੇ ਹੋਏ ਹਨ, ਪਰ ਇਸ ਨੇ ਚੀਨ ਨਾਲ ਅਭਿਆਸਾਂ ਵਿੱਚ ਮਿਗ 29 ਜਹਾਜ਼ ਜਿਹੜੇ ਆ ਉਹ ਤਾਇਨਾਤ ਕੀਤੇ ਹਨ। ਇਹ ਉਹੋ ਹੀ ਮਿਗ 29 ਲੜਾਕੂ ਜਹਾਜ਼ ਹੈ ਜਿਹਨੂੰ ਭਾਰਤੀ ਹਵਾਈ ਸੈਨਾ ਤੇ ਜਲ ਸੈਨਾ ਦੋਵਾਂ ਨੇ ਹੀ ਖਰੀਦਿਆ ਹੈ। ਜਿਹੜੇ ਵਿਸ਼ਲੇਸ਼ਕ ਤੇ ਐਕਸਪਰਟ ਨੇ, ਉਹਨਾਂ ਦਾ ਕਹਿਣਾ ਹੈ ਕਿ ਮਿਸਰ ਦਾ ਮਿਗ 29 M2 ਅਤੇ ਭਾਰਤ ਦਾ ਮਿਗ 29 UPG ਇੱਕੋ ਜਿਹੇ ਹੀ ਹਨ, ਤਾਕਤ ਵਿੱਚ ਵੀ ਇੱਕੋ ਜਿਹੇ ਹਨ ਔਰ ਇੱਕੋ ਜਿਹੀ ਟੈਕਨੋਲੋਜੀ ਹੈ। ਹੁਣ ਚੀਨੀ ਹਵਾਈ ਸੈਨਾ ਜਿਹੜੀ ਆ ਉਹ ਮਿਸਰ ਰਾਹੀਂ ਭਾਰਤੀ ਹਵਾਈ ਸੈਨਾ ਦੇ ਸਭ ਤੋਂ ਵਧੀਆ ਲੜਾਕੂ ਜਹਾਜ਼ਾਂ ਦੀਆਂ ਤਾਕਤਾਂ ਤੇ ਕਮਜ਼ੋਰੀਆਂ ਨੂੰ ਜਾਣ ਸਕੇਗੀ। ਇਸ ਨਾਲ ਚੀਨੀ ਫੌਜ ਭਵਿੱਖ ਵਿੱਚ ਮਿਗ 29 ਨੂੰ ਆਸਾਨੀ ਨਾਲ ਨਿਸ਼ਾਨਾ ਬਣਾ ਸਕੇਗੀ। ਰਿਪੋਰਟਾਂ ਅਨੁਸਾਰ ਚੀਨ ਨੇ ਕਈ ਉਦੇਸ਼ਾਂ ਨੂੰ ਪੂਰਾ ਕਰਨ ਲਈ ਮਿਸਰ ਨਾਲ ਇਸ ਅਭਿਆਸ ਸ਼ੁਰੂ ਕੀਤਾ ਹੋਇਆ ਹੈ। ਚੀਨ ਜਿੱਥੇ ਮਿਗ 29 ਬਾਰੇ ਜਾਣਕਾਰੀ ਪ੍ਰਾਪਤ ਕਰ ਲਵੇਗਾ, ਉੱਥੇ ਹੀ ਉਹ ਇਸ ਰਾਹੀਂ ਅਫਰੀਕਾ ਵਿੱਚ ਵੀ ਆਪਣਾ ਪ੍ਰਭਾਵ ਵਧਾਉਣਾ ਚਾਹੁੰਦਾ ਹੈ। ਅਫਰੀਕਾ ਹੁਣ ਮਹਾਂਸ਼ਕਤੀਆਂ ਵਿਚਕਾਰ ਨਵਾਂ ਅਖਾੜਾ ਬਣ ਚੁੱਕਾ ਹੈ। ਚੀਨ, ਰੂਸ, ਫਰਾਂਸ, ਤੁਰਕੀ, ਭਾਰਤ ਅਤੇ ਅਮਰੀਕਾ ਸਾਰੇ ਇਸ ਖੇਤਰ ਵਿੱਚ ਆਪਣਾ ਪ੍ਰਭਾਵ ਵਧਾਉਣ ਲਈ ਦਿਨ ਰਾਤ ਕੰਮ ਕਰ ਰਹੇ ਹਨ। ਗਾਜ਼ਾ ਯੁੱਧ ਦੇ ਵਿਚਕਾਰ ਚੀਨ ਨੇ ਇਸ ਅਭਿਆਸ ਰਾਹੀਂ ਅਮਰੀਕਾ, ਇਜ਼ਰਾਈਲ ਤੇ ਖਾੜੀ ਮੁਸਲਮ ਦੇਸ਼ਾਂ ਨੂੰ ਵੀ ਕੁਝ ਸੁਨੇਹੇ ਦਿੱਤੇ ਹਨ। ਅਗਲੀ ਖਬਰ ਪਾਕਿਸਤਾਨ ਤੋਂ ਹੈ ਜੀ। ਪਾਕਿਸਤਾਨ ਦੀ ਫੌਜ ਦੇ ਜਿਹੜੇ ਮੁਖੀ ਜਰਨੈਲ ਨੇ ਅਸੀਮ ਮੁਨੀਰ ਨੇ ਪਾਕਿਸਤਾਨ ਵਿੱਚ ਪਾਏ ਜਾਣ ਵਾਲੇ ਦੁਰਲੱਭ ਖਣਿਜ, ਜਿਨ੍ਹਾਂ ਦੀ ਅੱਜਕੱਲ੍ਹ ਬਹੁਤ ਚਰਚਾ ਹੈ ਤੇ ਜਿਹਦੇ ਉੱਤੇ ਟਰੰਪ ਸਾਹਿਬ ਦੀ ਬਹੁਤ ਨਿਗਾਹ ਹੈ ਕਿ ਵੱਖ-ਵੱਖ ਦੇਸ਼ਾਂ 'ਚ ਕਿੱਥੇ ਖਣਿਜ ਪਏ ਨੇ ਤੇ ਉਹਨਾਂ ਕੋਲ ਕਿੱਦਾਂ ਹਾਸਲ ਕਰ ਸਕਦੇ ਹਾਂ। ਹੁਣ ਇਹ ਦੁਰਲੱਭ ਖਣਿਜ ਪਦਾਰਥ ਜੋ ਪਾਕਿਸਤਾਨ ਵਿੱਚ ਆ, ਉਹ ਅਮਰੀਕਾ ਨੂੰ ਭੇਂਟ ਕਰ ਦੇਣ ਦਾ ਜਿਹੜਾ ਉੱਥੋਂ ਦਾ ਜਨਰਲ ਆ ਉਹਨੇ ਪੇਸ਼ਕਸ਼ ਕੀਤੀ ਹੈ। ਪਾਕਿਸਤਾਨੀ ਫੌਜ ਦੇ ਸਾਬਕਾ ਅਧਿਕਾਰੀ ਆਦਿਲ ਰਜ਼ਾ ਨੇ ਅਸੀਮ ਮੁਨੀਰ ਦੇ ਇਸ ਦੋਹਰੇ ਖੇਡ ਦਾ ਪਰਦਾਫਾਸ਼ ਕੀਤਾ ਹੈ। ਆਦਿਲ ਰਜ਼ਾ ਨੇ ਖੁਲਾਸਾ ਕੀਤਾ ਹੈ ਕਿ ਅਸੀਮ ਮੁਨੀਰ ਨੇ ਨਾ ਸਿਰਫ ਅਮਰੀਕਾ ਨੂੰ ਦੁਰਲੱਭ ਖਣਿਜਾਂ ਦੀ ਖੁਦਾਈ ਦੀ ਪੇਸ਼ਕਸ਼ ਕੀਤੀ ਹੈ, ਸਗੋਂ ਈਰਾਨ ਵਿਰੁੱਧ ਲੜਾਈ ਵਿੱਚ ਟਰੰਪ ਪ੍ਰਸ਼ਾਸਨ ਦੀ ਮਦਦ ਕਰਨ ਦਾ ਵੀ ਵਾਅਦਾ ਕੀਤਾ ਹੈ। ਅਜਿਹਾ ਕਰਕੇ ਮੁਨੀਰ ਨੇ ਈਰਾਨ ਅਤੇ ਅਮਰੀਕਾ ਵਿਚਕਾਰ ਤਣਾਅ ਦਾ ਫਾਇਦਾ ਉਠਾਉਣ ਦੀ ਯੋਜਨਾ ਬਣਾਈ ਹੈ। ਪਰ ਆਦਿਲ ਰਜ਼ਾ ਨੇ ਕਿਹਾ ਹੈ ਕਿ ਪਾਕਿਸਤਾਨੀ ਫੌਜ ਇੱਕ ਪਾਸੜ ਤੌਰ ਤੇ ਦੇਸ਼ ਦੇ ਦੁਰਲੱਭ ਖਣਿਜ ਸੰਪਤੀ ਨੂੰ ਗਿਰਵੀ ਨਹੀਂ ਰੱਖ ਸਕਦੀ। ਉਹਨਾਂ ਕਿਹਾ ਕਿ ਚੀਨ ਪਹਿਲਾਂ ਹੀ ਪਾਕਿਸਤਾਨ ਦੀ ਦੁਰਲੱਭ ਖਣਿਜ ਸੰਪਤੀ ਤੇ ਨਜ਼ਰ ਰੱਖ ਰਿਹਾ ਹੈ। ਚੀਨ ਪੂਰੀ ਦੁਨੀਆ ਵਿੱਚ ਖਣਿਜਾਂ ਦਾ ਸ਼ੋਸ਼ਣ ਕਰਦਾ ਰਹਿੰਦਾ ਹੈ। ਇਸ ਤੋਂ ਇਲਾਵਾ ਚੀਨੀ ਕੰਪਨੀਆਂ ਪਹਿਲਾਂ ਹੀ ਪਾਕਿਸਤਾਨ ਵਿੱਚ ਖਣਿਜ ਕੱਢਣ ਅਤੇ ਪ੍ਰੋਸੈਸਿੰਗ ਬੁਨਿਆਦੀ ਢਾਂਚੇ ਤੇ ਹਾਵੀ ਹਨ। ਤਾਂ ਚੀਨ ਦੇ ਆਸ਼ੀਰਵਾਦ ਤੋਂ ਬਿਨਾਂ ਮੁਨੀਰ ਵਾਸ਼ਿੰਗਟਨ ਨਾਲ ਕੀਤਾ ਆਪਣਾ ਵਾਅਦਾ ਕਿਵੇਂ ਪੂਰਾ ਕਰ ਸਕਦਾ ਹੈ? ਆਦਿਲ ਰਜ਼ਾ ਦਾ ਕਹਿਣਾ ਹੈ ਕਿ ਅਸੀਮ ਮੁਨੀਰ ਅਜੇ ਵੀ ਅਮਰੀਕਾ ਨੂੰ ਖਣਿਜ ਸੰਪਤੀ ਦੀ ਪੇਸ਼ਕਸ਼ ਕਰਕੇ ਆਪਣੀ ਜੀਵਨ ਰੇਖਾ ਪ੍ਰਾਪਤ ਕਰ ਸਕਦਾ ਹੈ, ਕਿਉਂਕਿ ਪਾਕਿਸਤਾਨ ਵਿੱਚ ਚੋਣਾਂ ਵਿੱਚ ਭਾਰੀ ਧਾਂਦਲੀ ਤੋਂ ਬਾਅਦ ਅਮਰੀਕੀ ਸੰਸਦ ਨੇ ਹਾਊਸ ਰੈਜ਼ੋਲੂਸ਼ਨ 901 ਪਾਸ ਕੀਤਾ ਸੀ, ਜਿਸ ਵਿੱਚ ਪਾਕਿਸਤਾਨ ਡੈਮੋਕ੍ਰੇਸੀ ਐਕਟ ਨੂੰ ਸਵੀਕਾਰ ਕੀਤਾ ਗਿਆ ਸੀ ਤੇ ਇਹ ਮੰਨਿਆ ਜਾਂਦਾ ਹੈ ਕਿ ਪਾਕਿਸਤਾਨੀ ਫੌਜ ਨੇ ਚੋਣਾਂ ਵਿੱਚ ਇਮਰਾਨ ਖਾਨ ਨੂੰ ਜ਼ਬਰਦਸਤੀ ਹਰਾਇਆ ਸੀ ਅਤੇ ਸ਼ਾਹਬਾਜ਼ ਸ਼ਰੀਫ ਦਾ ਰਾਜ ਗੈਰ ਕਾਨੂੰਨੀ ਹੈ। ਇਸ ਲਈ ਟਰੰਪ ਪ੍ਰਸ਼ਾਸਨ ਨਾਲ ਦੋਸਤੀ ਕਰਕੇ ਅਸੀਮ ਮੁਨੀਰ ਅਮਰੀਕੀ ਕਾਂਗਰਸ ਦੇ ਉਸ ਪ੍ਰਸਤਾਵ ਤੋਂ ਬਚਣ ਦਾ ਰਸਤਾ ਲੱਭਣ ਦੀ ਵੀ ਕੋਸ਼ਿਸ਼ ਕਰ ਰਿਹਾ ਹੈ। ਟੈਰਿਫ ਯੁੱਧਾਂ, ਟੈਕਨਾਲੋਜੀ ਦੀ ਦੌੜ ਅਤੇ ਲਗਾਤਾਰ ਬਦਲਦੇ ਗੱਠਜੋੜਾਂ ਦੇ ਵਿਚਕਾਰ ਚੀਨ ਅਤੇ ਅਮਰੀਕਾ ਵਿਚਕਾਰ ਚੱਲ ਰਹੀ ਵਿਸ਼ਵ ਵਿਆਪੀ ਮੁਕਾਬਲੇਬਾਜ਼ੀ ਇੱਕ ਨਵੀਂ ਵਿਸ਼ਵ ਵਿਆਪੀ ਵਿਵਸਥਾ ਨੂੰ ਆਕਾਰ ਦੇ ਰਹੀ ਹੈ। ਇਸ ਲਈ ਦੁਨੀਆ ਵਿੱਚ ਨਵੇਂ ਸ਼ੀਤ ਯੁੱਧ ਵਿੱਚ ਇੱਕ ਪ੍ਰਵੇਸ਼ ਕਰ ਚੁੱਕੀ ਹੈ ਦੁਨੀਆ, ਜਿਸ ਵਿੱਚ ਆਰਥਿਕ ਸਥਿਤੀ ਅਤੇ ਨਵੀਨਤਾ ਦੇ ਆਧਾਰ ਤੇ ਲੀਡਰਸ਼ਿਪ ਹਾਸਲ ਕਰਨ ਦੀ ਦੌੜ ਹੈ। ਇਸ ਚੁਰਾਹੇ ਤੇ ਭਾਰਤ ਆਪਣੇ ਵਿਸ਼ਾਲ ਬਾਜ਼ਾਰ ਤੇ ਆਰਥਿਕ ਸੁਧਾਰਾਂ ਦਾ ਫਾਇਦਾ ਉਠਾ ਕੇ ਦੁਨੀਆ ਵਿੱਚ ਆਪਣੀ ਤਾਕਤ ਵਧਾ ਸਕਦਾ ਹੈ, ਜਦੋਂ ਕਿ ਪਾਕਿਸਤਾਨ ਆਰਥਿਕ ਚੁਣੌਤੀਆਂ ਦਾ ਸਾਹਮਣਾ ਕਰ ਰਿਹਾ ਹੈ। ਪਾਕਿਸਤਾਨ ਅਜੇ ਵੀ ਵਪਾਰ ਤੇ ਟੈਕਨਾਲੋਜੀ ਦੀ ਇਸ ਦੁਨੀਆ ਵਿੱਚ ਆਪਣੀ ਜਗ੍ਹਾ ਲੱਭ ਰਿਹਾ ਹੈ। ਪਾਕਿਸਤਾਨ ਦੇ ਸਿਟੀ ਗਰੁੱਪ ਦੇ ਸਾਬਕਾ ਮੁਖੀ ਦਾ ਗੈਦਰਿੰਗ ਸਟਾਰਮ ਵਰਗੀਆਂ ਕਿਤਾਬਾਂ ਦੇ ਲੇਖਕ ਯੂਸਫ ਨਜ਼ਰ ਨੇ ਡਾਨ ਵਿੱਚ ਇੱਕ ਲੇਖ ਲਿਖਿਆ ਹੈ ਅਤੇ ਸਪਸ਼ਟ ਕੀਤਾ ਹੈ ਤੇ ਉਹਨਾਂ ਨੇ ਸੰਕੇਤ ਦਿੱਤਾ ਹੈ ਕਿ ਆਧੁਨਿਕ ਦੁਨੀਆ ਵਿੱਚ ਭਾਰਤ ਵਰਗੇ ਦੇਸ਼ ਇੱਕ ਨਵੀਂ ਗਲੋਬਲ ਆਰਡਰ ਬਣਾ ਰਹੇ ਹਨ, ਜਦੋਂ ਕਿ ਪਾਕਿਸਤਾਨ ਦੀ ਸਥਿਤੀ ਇਸ ਆਰਡਰ ਵਿੱਚ ਉਹਦੀ ਕੋਈ ਵੀ ਕੀਮਤ ਨਹੀਂ ਹੈ। ਉਹਨਾਂ ਲਿਖਿਆ ਹੈ ਕਿ ਅਮਰੀਕਾ ਦੀ ਟੈਰਿਫ ਜੰਗ ਨੇ ਇਹ ਸਪਸ਼ਟ ਕਰ ਦਿੱਤਾ ਹੈ ਕਿ ਵਿਸ਼ਵੀਕਰਨ ਹੁਣ ਆਪਣੇ ਆਖਰੀ ਸਾਹ ਲੈ ਰਿਹਾ ਹੈ ਤੇ ਅਮਰੀਕਾ ਚੀਨ ਟੈਰਿਫ ਯੁੱਧ, ਅਮਰੀਕਾ ਤੇ ਯੂਰਪੀ ਸੰਘ ਦੇ ਵਪਾਰਕ ਤਣਾਅ, ਅਮਰੀਕੀ ਸਰਕਾਰੀ ਬਾਂਡ ਬਾਜ਼ਾਰ ਵਿੱਚ ਬੇਮਿਸਾਲ ਅਤੇ ਅਜੀਬ ਤਬਦੀਲੀਆਂ, ਚੀਨ ਦੇ ਵੱਲੋਂ ਦੁਰਲੱਭ ਧਰਤੀ ਵਿੱਚ ਪਏ ਸਰੋਤਾਂ ਤੇ ਪਾਬੰਦੀਆਂ, ਇਹ ਸਿਰਫ ਇੱਕ ਵਪਾਰ ਯੁੱਧ ਨਹੀਂ ਹੈ, ਸਗੋਂ ਇੱਕ ਡੂੰਘੀ ਆਰਥਿਕ ਹਫੜਾ ਦਫੜੀ ਵੱਲ ਇਸ਼ਾਰਾ ਕਰਦਾ ਹੈ, ਜਿਸ ਵਿੱਚ ਛੋਟੇ ਦੇਸ਼ਾਂ ਨੂੰ ਬਚਾਅ ਲਈ ਡੂੰਘੀਆਂ ਰਣਨੀਤੀਆਂ ਵਿਕਸਿਤ ਕਰਨ ਦੀ ਜ਼ਰੂਰਤ ਪਵੇਗੀ। ਪਾਕਿਸਤਾਨੀ ਮਾਹਰਾਂ ਨੇ ਲਿਖਿਆ ਹੈ ਕਿ ਟਰੰਪ ਦੀ ਟੈਰਿਫ ਵਾਰ ਦਾ ਮੁਕਾਬਲਾ ਕਰਨ ਲਈ ਚੀਨ ਨੇ ਦੁਰਲੱਭ ਖਣਿਜਾਂ ਤੇ ਨਿਰਯਾਤ ਨੂੰ ਰੋਕ ਦਿੱਤਾ ਹੈ, ਜਿਸ ਨਾਲ ਅਮਰੀਕਾ ਵਿੱਚ ਕਾਰ ਬਾਜ਼ਾਰ, ਹਥਿਆਰ ਨਿਰਮਾਣ ਅਤੇ ਸੈਮੀਕੰਡਕਟਰ ਖੇਤਰ ਪ੍ਰਭਾਵਿਤ ਹੋਵੇਗਾ। ਇਸ ਲਈ ਅਰਥਸ਼ਾਸਤਰੀ ਲਾਰੈਂਸ ਸਮਰਸ ਚੇਤਾਵਨੀ ਦਿੰਦੇ ਨੇ ਕਿ ਟੈਰਿਫ ਯੁੱਧ ਹਫੜਾ ਦਫੜੀ ਆਰਥਿਕ ਸਥਿਰਤਾ ਦਾ ਖਤਰਾ ਬਣਿਆ ਹੋਇਆ ਹੈ। ਚੀਨ ਨੇ ਚੀਨੀ ਕੰਪਨੀਆਂ ਨੂੰ ਅਮਰੀਕੀ ਏਅਰਲਾਈਨਾਂ ਤੋਂ ਜਹਾਜ਼ ਖਰੀਦਣ ਤੋਂ ਵੀ ਰੋਕ ਦਿੱਤਾ ਹੈ, ਜਿਸ ਨਾਲ ਬੋਇੰਗ ਨੂੰ ਵੱਡਾ ਝਟਕਾ ਲੱਗਾ ਹੈ। ਪਰ ਪਾਕਿਸਤਾਨੀ ਮਾਹਰਾਂ ਨੇ ਲਿਖਿਆ ਹੈ ਕਿ ਇਸ ਉਥਲ-ਪੁਥਲ ਦੇ ਬਾਵਜੂਦ ਵੀ ਭਾਰਤ ਸਭ ਤੋਂ ਤੇਜ਼ੀ ਨਾਲ ਵਧ ਰਹੀ ਵੱਡੀ ਅਰਥ ਵਿਵਸਥਾ ਬਣਿਆ ਹੋਇਆ ਹੈ। ਅਮਰੀਕਾ ਚੀਨ ਜੰਗ ਨੇ ਬਹੁਰਾਸ਼ਟਰੀ ਕੰਪਨੀਆਂ ਤੇ ਦਬਾਅ ਪਾਇਆ ਹੈ ਕਿ ਉਹ ਆਪਣੀ ਸਪਲਾਈ ਚੇਨਾਂ ਨੂੰ ਚੀਨ ਤੋਂ ਬਾਹਰ ਕੱਢ ਲੈਣ। ਇਸ ਨਾਲ ਭਾਰਤ ਐਪਲ ਵਰਗੇ ਦਿੱਗਜਾਂ ਨੂੰ ਆਕਰਸ਼ਿਤ ਕਰ ਰਿਹਾ ਹੈ। ਉਹਨਾਂ ਇਹ ਵੀ ਲਿਖਿਆ ਹੈ ਕਿ ਜਿਵੇਂ-ਜਿਵੇਂ ਗੱਠਜੋੜ ਬਦਲ ਰਹੇ ਹਨ, ਅਮਰੀਕਾ ਭਾਰਤ ਨਾਲ ਆਪਣੇ ਸਬੰਧਾਂ ਨੂੰ ਲਗਾਤਾਰ ਮਜ਼ਬੂਤ ਕਰ ਰਿਹਾ ਹੈ। ਚੀਨ ਦੋਵਾਂ ਲਈ ਰਣਨੀਤਿਕ ਖਤਰਾ ਹੈ। ਭਾਰਤ ਅਤੇ ਅਮਰੀਕਾ ਵਿਚਕਾਰ ਦੁਵੱਲਾ ਵਪਾਰ 2024 ਵਿੱਚ 129.2 ਬਿਲੀਅਨ ਡਾਲਰ ਤੱਕ ਪਹੁੰਚਣ ਦਾ 129.2 ਬਿਲੀਅਨ ਡਾਲਰ ਸੀ, ਜਿਸ ਵਿੱਚ ਭਾਰਤ ਨੇ 87.4 ਬਿਲੀਅਨ ਡਾਲਰ ਦਾ ਨਿਰਯਾਤ ਤੇ 41.8 ਬਿਲੀਅਨ ਡਾਲਰ ਦਾ ਆਯਾਤ ਕੀਤਾ ਸੀ। ਅਗਲੀ ਖਬਰ ਕੋਰਟ ਤੋਂ ਹੈ ਜੀ, ਜਿੱਥੇ ਰਾਮਦੇਵ ਦੀ ਸ਼ਰਬਤ ਜਿਹਾਦ ਟਿੱਪਣੀ ਨੇ ਕੋਰਟ ਦੀ ਜ਼ਮੀਰ ਨੂੰ ਵੀ ਝੰਜੋੜ ਦਿੱਤਾ। ਦਿੱਲੀ ਹਾਈ ਕੋਰਟ ਨੇ ਯੋਗ ਗੁਰੂ ਰਾਮਦੇਵ ਵੱਲੋਂ ਹਮਦਰਦ ਦੇ ਰੂਹ ਅਫਜ਼ਾ ਬਾਰੇ ਕਥਿਤ ਸ਼ਰਬਤ ਜਿਹਾਦ ਟਿੱਪਣੀ ਬਾਰੇ ਬਿਆਨ ਤੇ ਸਖਤ ਇਤਰਾਜ਼ ਜਤਾਇਆ। ਜਸਟਿਸ ਅਮਿਤ ਬਾਂਸਲ ਨੇ ਸੁਣਵਾਈ ਦੌਰਾਨ ਕਿਹਾ ਕਿ ਇਹ ਅਦਾਲਤ ਦੀ ਅੰਤਰ ਆਤਮਾ ਯਾਨੀ ਕਿ ਜ਼ਮੀਰ ਨੂੰ ਝੰਜੋੜਨ ਵਾਲੀ ਗੱਲ ਹੈ। ਇਹ ਬਿਆਨ ਕਿਸੇ ਤਰ੍ਹਾਂ ਵੀ ਬਚਾਅ ਦਾ ਹੱਕਦਾਰ ਨਹੀਂ। ਇਹ ਟਿੱਪਣੀ ਹਮਦਰਦ ਨੈਸ਼ਨਲ ਫਾਊਂਡੇਸ਼ਨ ਇੰਡੀਆ ਵੱਲੋਂ ਰਾਮਦੇਵ ਦੀ ਕੰਪਨੀ ਪਤੰਜਲੀ ਫੂਡ ਲਿਮਟਿਡ ਵਿਰੁੱਧ ਦਾਇਰ ਪਟੀਸ਼ਨ ਦੀ ਸੁਣਵਾਈ ਦੌਰਾਨ ਕੀਤੀ ਗਈ। ਹਮਦਰਦ ਵੱਲੋਂ ਅਦਾਲਤ ਨੂੰ ਇਹ ਦੱਸਿਆ ਗਿਆ ਕਿ ਹਾਲ ਹੀ ਵਿੱਚ ਰਾਮਦੇਵ ਨੇ ਪਤੰਜਲੀ ਦੇ ਗੁਲਾਬ ਸ਼ਰਬਤ ਦਾ ਪ੍ਰਚਾਰ ਕਰਦੇ ਹੋਏ ਕਿਹਾ ਸੀ ਕਿ ਹਮਦਰਦ ਦੇ ਰੂਹ ਅਫਜ਼ਾ ਤੋਂ ਕਮਾਏ ਪੈਸੇ ਨੂੰ ਮਦਰਸਿਆਂ ਤੇ ਮਸਜਿਦਾਂ ਦੇ ਨਿਰਮਾਣ ਵਿੱਚ ਲਾਇਆ ਜਾਂਦਾ ਹੈ। ਰਾਮਦੇਵ ਨੇ ਹਾਲਾਂਕਿ ਮਗਰੋਂ ਆਪਣੇ ਬਿਆਨ ਦਾ ਬਚਾਅ ਕਰਦੇ ਹੋਏ ਕਿਹਾ ਕਿ ਉਹਨਾਂ ਨੇ ਕਿਸੇ ਬ੍ਰਾਂਡ ਜਾਂ ਭਾਈਚਾਰੇ ਦਾ ਨਾਮ ਨਹੀਂ ਸੀ ਲਿਆ। ਹਮਦਰਦ ਵੱਲੋਂ ਪੇਸ਼ ਹੋਏ ਸੀਨੀਅਰ ਵਕੀਲ ਮੁਕੁਲ ਰੋਹਤਗੀ ਨੇ ਦਲੀਲ ਦਿੱਤੀ ਕਿ ਇਹ ਮਾਮਲਾ ਸਿਰਫ ਮੁਕਾਬਲੇਬਾਜ਼ੀ ਦੀ ਆਲੋਚਨਾ ਬਾਰੇ ਹੀ ਨਹੀਂ ਹੈ, ਸਗੋਂ ਫਿਰਕੂ ਪਾੜਾ ਫੈਲਾਉਣ ਬਾਰੇ ਹੈ। ਉਹਨਾਂ ਕਿਹਾ ਕਿ ਇਹ ਨਫ਼ਰਤ ਭਰਿਆ ਭਾਸ਼ਣ ਹੈ। ਉਹ ਕਹਿੰਦੇ ਹਨ ਕਿ ਇਹ ਸ਼ਬਦ ਜਿਹੜਾ ਵਰਤਿਆ ਨਾ ਸ਼ਰਬਤ ਜਿਹਾਦ, ਇਹ ਬਹੁਤ ਭੈੜਾ ਤੇ ਬੁਰਾ ਸ਼ਬਦ ਹੈ। ਹਾਈ ਕੋਰਟ ਨੇ ਪ੍ਰਤਾਪ ਬਾਜਵਾ ਦੀ ਗ੍ਰਿਫਤਾਰੀ ਤੇ ਲੱਗੀ ਰੋਕ ਵਧਾਈ, ਭਵਿੱਖ ਵਿੱਚ ਗ੍ਰਿਫਤਾਰੀ ਤੋਂ ਪਹਿਲਾਂ ਕੋਰਟ ਨੂੰ ਸੂਚਿਤ ਕਰਨ ਦੇ ਹੁਕਮ ਵੀ ਸੁਣਾਏ। ਹੁਣ ਮਾਮਲੇ ਦੀ ਅਗਲੀ ਸੁਣਵਾਈ 7 ਮਈ ਨੂੰ ਹੋਣੀ ਹੈ। ਅਦਾਲਤ ਨੇ ਕਿਹਾ ਹੈ ਕਿ ਬਾਜਵਾ ਵਿਰੁੱਧ ਜਾਂਚ ਜਾਰੀ ਰਹੇਗੀ ਤੇ ਉਹਨਾਂ ਦੀ ਗ੍ਰਿਫਤਾਰੀ ਤੇ ਲੱਗੀ ਹੋਈ ਰੋਕ ਕਾਇਮ ਰਹੇਗੀ। ਹਾਈ ਕੋਰਟ ਨੇ ਇਹ ਆਦੇਸ਼ ਦਿੱਤਾ ਕਿ ਜੇਕਰ ਭਵਿੱਖ ਵਿੱਚ ਬਾਜਵਾ ਨੂੰ ਗ੍ਰਿਫਤਾਰ ਕਰਨ ਦੀ ਲੋੜ ਪੈਂਦੀ ਹੈ ਤਾਂ ਪਹਿਲਾਂ ਕੋਰਟ ਨੂੰ ਸੂਚਿਤ ਕਰਨਾ ਜ਼ਰੂਰੀ ਹੋਵੇਗਾ। ਉਂਝ ਸਰਕਾਰ ਨੇ ਅਦਾਲਤ ਵਿੱਚ ਕਿਹਾ ਕਿ ਬਾਜਵਾ ਨੂੰ ਗ੍ਰਿਫਤਾਰ ਕਰਨ ਦਾ ਕੋਈ ਵੀ ਇਰਾਦਾ ਨਹੀਂ ਹੈ। ਇਹਦੇ ਨਾਲ ਹੀ ਖਬਰਾਂ ਦਾ ਬੁਲੇਟਿਨ ਹੋਇਆ ਜੀ ਸਮਾਪਤ। ਤੁਹਾਡਾ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।